ਓਕੇ, ਤੁਹਾਡੀ ਵਾਈਫ ਨੇ ਵਧੀਆ ਗੱਲ ਕੀਤੀ ਮੇਰੇ ਨਾਲ ਤੇ ਉਹਨਾਂ ਦੇ ਐਲੀਗੇਸ਼ਨ ਨੇ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹ ਕਹਿੰਦੇ ਵੀ ਦੋ ਹਜ਼ਾਰ ਪੰਦਰਾਂ ਨਵੰਬਰ ਵਿਆਹ ਤੋਂ ਪੰਜ ਦਿਨ ਬਾਅਦ ਮੈਨੂੰ ਰੋਡ ਤੇ ਖੜ੍ਹੀ ਕਰਕੇ ਕੁੱਟਿਆ ਸੀ ਕਿਉਂਕਿ ਮੇਰੇ ਡੈਡੀ ਨੇ ਮੈਨੂੰ ਬੇਦਖਲ ਕਰਤਾ ਸੀ, ਕਿਉਂਕਿ ਤੁਹਾਡੀ ਇੰਟਰਕਾਸਟ ਮੈਰਿਜ ਆ, ਹਨਾ। ਪਰ ਆਹ ਕੁੱਟਮਾਰ ਵਾਲਾ ਸੀਨ ਕੀ ਸੀ? ਦੋ ਹਜ਼ਾਰ ਪੰਦਰਾਂ ਵਿਆਹ ਤੋਂ ਬਾਅਦ ਤਿੰਨ ਚਾਰ ਦਿਨ ਬਾਅਦ ਹੀ ਕੁੱਟਤਾ ਸੀਗਾ। ਤੇ ਉਹਨਾਂ ਨੇ ਪਹਿਲਾ ਕੇਸ ਲਾਇਆ ਸੀ, ਉਹਦਾ ਰੀਜਨ ਉਹਨਾਂ ਨੇ ਦੱਸਿਆ ਕਿ ਮੈਂ ਪਹਿਲਾ ਕੇਸ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਿਸ ਕੇਸ ਕੀਤਾ ਸੀ ਕਿਉਂਕਿ ਗਾਲਾਂ ਕੁੱਟਣਾ, ਕੁੱਟ ਕੇ ਮਤਲਬ ਕਿ ਦਾਰੂ ਪੀਂਦਾ ਸੀ, ਕਹਿੰਦੇ ਡਰਿੰਕ ਕਰਕੇ, ਨਸ਼ਾ ਕੋਈ ਛੱਡਦਾ ਨਹੀਂ ਸੀਗਾ। ਦੋ ਹਜ਼ਾਰ ਉੱਨੀ ਦੀ ਗੱਲ ਹੈ। ਟਾਰਚਰ ਕੀਤਾ, ਜੇਲ੍ਹ ਤੋਂ ਛੁਡਵਾਉਣ ਦਾ ਕੇਸ ਵਾਪਸ ਲੈ, ਕਿਉਂਕਿ ਮੇਰਾ ਮੁੰਡਾ ਉਹਨਾਂ ਕੋਲ ਸੀ। ਇਹਨਾਂ ਨੇ ਵਾਪਸ ਲੈ ਲਿਆ ਸੀ ਕੇਸ ਦੋ ਹਜ਼ਾਰ ਉੱਨੀ ਦੇ ਵਿੱਚ।
ਕੇਸ ਵਾਪਸ ਨਹੀਂ ਸੀ ਲਏ।
ਉਹ ਉਹਨਾਂ ਨੇ ਕਿਹਾ ਕਿ ਮੈਂ ਸਿੰਪਥੀ ਨਹੀਂ ਲੈ ਰਹੀ, ਪਰ ਇਹਨਾਂ ਨੇ ਮੈਨੂੰ ਬਲਕਿ ਜ਼ਬਰਦਸਤੀ ਸੈਕਸ਼ੂਅਲੀ ਹਰਾਸਮੈਂਟ ਕੀਤਾ, ਕੱਪੜੇ ਲਾਹ ਕੇ ਜ਼ਬਰਦਸਤੀ ਰੋਣਾ ਸਟਾਰਟ ਕਰਨ ਦਾ, ਮੇਰੇ ਸਾਹਮਣੇ ਬੈਠ ਕੇ ਹੱਸਣ ਲੱਗ ਜਾਂਦਾ ਕਦੇ, ਇਦਾਂ ਦਾ ਕੁਝ ਹੋਇਆ, ਕੁਝ ਇਦਾਂ ਦਾ?
ਭਾਜੀ ਜਿੰਨੇ
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇੱਕ ਚੈਨਲ ਤੇ ਵੀਡੀਓ ਪਾਈ ਸੀ ਕਈ ਦ- ਦਿਨ ਪਹਿਲਾਂ, ਉਹ ਵੀਡੀਓ ਕਿਸੇ ਨੇ ਡਿਲੀਟ ਕਰਵਾਈ ਹੈ, ਹਨਾ। ਮੈਨੂੰ ਮੈਸੇਜ ਕੀਤੇ ਗਏ। ਹੁਣ ਮੈਂ ਵੀਡੀਓ ਦੱਸਦਾ ਅਸਲ ਦੇ ਵਿੱਚ ਕੀ ਸੀਗਾ, ਕਿਉਂਕਿ ਮੇਰੀ ਕੋਈ ਟੈਨਸ਼ਨ ਨਹੀਂ ਕਿਸੇ ਨੂੰ ਬਦਨਾਮ ਕਰਨ ਦੀ। ਮੇਰੇ ਕੋਲੇ ਕੋਈ ਬੰਦਾ ਆਇਆ ਸੀਗਾ, ਅਸਲ ਦੇ ਵਿੱਚ ਉਹਨੇ ਉਹਦੀ ਕਹਾਣੀ ਸੁਣਾਈ ਹੈ, ਮੈਂ ਉਹ ਕਹਾਣੀ ਸੁਣਾਈ ਸੀ ਕਿਸੇ ਦਾ ਬਿਨਾਂ ਨਾਮ ਲੈਤੇ। ਉਸੇ ਟਾਈਮ ਤੇ ਉਹਨਾਂ ਦੀ ਵਾਈਫ ਮੈਨੂੰ ਰੀਚ ਕਰਦੀ ਆ, ਮੈਨੂੰ ਸਾਰੀ ਕਹਾਣੀ ਦੱਸਦੀ ਆ। ਹੋ ਸਕਦਾ ਕਿਉਂਕਿ ਵਨ ਸਾਈਡਡ ਸਟੋਰੀ ਸੁਣਾਈ ਸੀ ਮੈਂ, ਹੁਣ ਮੇਰੇ ਕੋਲ ਦੋਨੇ ਤਰਫੀ ਸਟੋਰੀ ਆ ਗਈ, ਵਾਈਫ ਦੀ ਵੀ ਆ ਗਈ, ਹਸਬੈਂਡ ਦੀ ਵੀ ਆ ਗਈ। ਕੇਸ ਬਹੁਤ ਉਲਝਿਆ ਹੋਇਆ। ਚਲੋ ਬੰਦਾ ਮੇਰੀ ਵੀਡੀਓ ਦੇਖ ਕੇ, ਅੱਜ ਮੈਂ ਪੁੱਛਣਾ ਵੀ ਅਸਲ ਤੁਹਾਨੂੰ ਇਹ ਵੀ ਚਿਹਰਾ ਦਿਖਾਉਣਾ ਜਿਹੜੀ ਆਪਣੀ ਕਮਿਊਨਿਟੀ ਦਾ ਅਸਲੀ ਚਿਹਰਾ, ਜਿਹੜੇ ਵਕੀਲ ਬੈਠੇ ਆ, ਜਿਹੜੇ ਕਮਿਊਨਿਟੀ ਬੈਠੀ ਆ, ਅਸਲ ਦੇ ਵਿੱਚ ਕੌਣ ਹੈਲਪ ਕਰਦਾ, ਕੌਣ ਨਹੀਂ ਕਰਦਾ। ਬੰਦੇ ਤੇ ਇੰਨੇ ਕੇਸ ਪਏ ਸੀਗੇ, ਬੰਦਾ ਥਾਂ ਥਾਂ ਗਿਆ, ਗਲਤ ਹੋ ਸਹੀ ਹੋ ਡਜ਼ਨਟ ਮੈਟਰ, ਬੰਦਾ ਹੈਲਪ ਲਈ ਜਾ ਰਿਹਾ, ਉਹਦੇ ਲਈ ਕੋਈ ਇਨਸਾਫ ਨਹੀਂ ਹੈਗਾ। ਉਹਨਾਂ ਦੀ ਵਾਈਫ ਨੇ ਮੈਨੂੰ ਮੈਸੇਜ ਕੀਤੇ ਹਨ। ਅੱਜ ਮੈਂ ਉਹ ਸਵਾਲ ਜਿਹੜੇ ਉਹਨਾਂ ਦੀ ਵਾਈਫ ਨੇ ਰੱਖੇ ਨੇ, ਮੈਂ ਕਿਸੇ ਵੱਲ ਦਾ ਨਹੀਂ, ਨਾ ਕੁੜੀ ਵੱਲ ਦਾ ਨਾ ਮੁੰਡੇ ਵੱਲ ਦਾ। ਮੈਂ ਉਹ ਸਵਾਲ ਮੁੰਡੇ ਨੂੰ ਪੁੱਛਣਾ ਵੀ ਕਿ ਐਕਚੁਅਲੀ 'ਚ ਕੁੱਟਮਾਰ ਕੀਤੀ ਹੈ, ਐਕਚੁਅਲੀ 'ਚ ਕੀ ਕੀ ਗੱਲ ਹੋਈ ਆ। ਮੈਂ ਇੱਥੇ ਕਿਸੇ ਦਾ ਨਾਂ ਨਹੀਂ ਲਊਂਗਾ, ਕਿਸੇ ਦੀ ਧੀ ਭੈਣ ਬਦਨਾਮ ਹੋਵੇ। ਮੈਂ ਸਿਰਫ ਇਹ ਦੱਸਣਾ ਚਾਹੁੰਦਾ ਵੀ ਸਾਡੀ ਕਮਿਊਨਿਟੀ 'ਚ ਉਹ ਲੋਕ ਬੈਠੇ ਨੇ ਜੋ ਪੈਸੇ ਤੱਕ ਨੇ, ਤੇ ਮੈਨੂੰ ਇਹ ਵੀ ਪਤਾ ਵੀ ਇੱਥੇ ਬਹੁਤ ਕੁੜੀਆਂ ਤੇ ਬਹੁਤ ਮੁੰਡੇ ਹੋਣਗੇ ਜਿਨ੍ਹਾਂ ਦਾ ਹਸਬੈਂਡ ਵਾਈਫ ਦਾ ਇੱਥੇ ਚੱਕਰ ਪਿਆ ਹੋਣਾ। ਮੈਂ ਕੋਈ ਇੱਥੇ ਸਹੀ ਨਹੀਂ ਕਰਾਉਣ ਆਇਆ, ਪਰ ਉਹਨਾਂ ਨੂੰ ਸਹੀ ਰਸਤਾ ਦਿਖਾਉਣ ਆਇਆ ਕਿ ਅਸਲ ਦੇ ਵਿੱਚ ਕੀ ਕਰਨਾ। ਰੌਲਾ ਪੈ ਜਾਂਦਾ ਹੁੰਦਾ ਹਸਬੈਂਡ ਵਾਈਫ ਦਾ। ਕਈ ਬਾਈ ਇੱਥੇ ਐਲੀਗੇਸ਼ਨ ਲਈ ਫਿਰਦੇ ਨੇ ਅਠਾਰਾਂ ਅਠਾਰਾਂ, ਕੋਈ ਰੇਪ ਦਾ, ਕੋਈ ਅਸੌਲਟ ਦਾ। ਹਰ ਕੋਈ ਮਾੜਾ ਵੀ ਨਹੀਂ, ਬਹੁਤੀਆਂ ਭੈਣਾਂ ਵੀ ਲਈ ਫਿਰਦੀਆਂ ਨੇ, ਘਰ ਵਾਲੇ ਪਵਾ ਦਿੰਦੇ ਆ। ਅੱਜ ਮੇਰੇ ਕੋਲੇ ਆਇਆ ਹੋਇਆ ਦੀਪਕ ਬਾਈ, ਹਨਾ। ਜੋ ਮਰਜ਼ੀ ਦੀ ਜ਼ਿੰਦਗੀ 'ਚ ਹੋਇਆ, ਤੁਹਾਨੂੰ ਮੈਂ ਵੀਡੀਓ ਉਹ ਪਬਲਿਕ ਨਹੀਂ ਕੀਤੀ। ਅਠਾਰਾਂ ਕੇਸ ਪਏ ਸੀਗੇ ਵਾਈਫ ਕਰਕੇ, ਕੁਛ ਵੀ ਡੈਪੂਟੇਸ਼ਨ ਲੈਟਰ ਆਇਆ ਸੀਗਾ। ਉਹ ਬੰਦਾ ਹਰ ਇੱਕ ਇਮੀਗ੍ਰੇਸ਼ਨ ਕੋਲੇ ਗਿਆ, ਹਰ ਇੱਕ ਬੰਦੇ ਕੋਲੇ ਗਿਆ, ਜਿਹੜੇ ਸਮਾਜ ਸੇਵੀ ਨੇ ਉਹਨਾਂ ਤੱਕ ਗਿਆ। ਮੇਰਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ, ਪਰ ਅਸਲ ਸੱਚ ਉਹਨਾਂ ਤੋਂ ਪੁੱਛਦੇ ਹਾਂ ਵੀ ਅਸਲ 'ਚ ਕੀ ਸੀਗਾ। ਉਹਨਾਂ ਦੀ ਵਾਈਫ ਦੇ ਮੈਸੇਜ ਵੀ ਪੜ੍ਹਾਵਾਂਗੇ ਉਹਨਾਂ ਨੂੰ ਵੀ ਅਸਲ ਦੇ ਵਿੱਚ ਤੁਹਾਡੀ ਵਾਈਫ ਦੇ ਆਹ ਐਲੀਗੇਸ਼ਨ ਨੇ, ਕੀ ਉਹ ਝੂਠ ਬੋਲ ਰਹੇ ਨੇ, ਕੀ ਸੱਚ ਨੇ। ਉਹਨਾਂ ਨੂੰ ਆਪਾਂ ਲੈ ਕੇ ਆਉਂਦੇ ਹਾਂ ਤੇ ਗੱਲਬਾਤ ਪੂਰੀ ਸੁਣਿਓ। ਦੀਪਕ ਆਪਣੇ ਨਾਲ ਹੈਗਾ ਜੀ। ਦੀਪਕ ਬਾਈ, ਚਲੋ ਤੁਹਾਡੇ ਤੇ ਕੇਸ ਹੋਇਆ, ਜੋ ਮਰਜ਼ੀ ਹੋਇਆ, ਤੁਸੀਂ ਕਿਹੜੇ ਕਿਹੜੇ ਬੰਦੇ ਕੋਲੇ ਗਏ ਹੋ ਤੇ ਤੁਹਾਨੂੰ ਮਿਲਿਆ ਕੀ ਆ ਅਸਲ ਦੇ ਵਿੱਚ?
ਮੇਨ ਗੱਲ ਭਾਜੀ, ਅਸੀਂ ਇਕੱਠੇ ਪੜ੍ਹਦੇ ਸੀਗੇ ਪਹਿਲਾਂ, ਜਿਹੜੀ ਸ਼ੁਰੂਆਤ ਹੋਈ ਸੀਗੀ ਸਾਡੀ ਆਪਸ ਹੀ ਵਿੱਚ ਹਨਾ।
ਹੂੰ ਹਾਂਜੀ। ਓਕੇ।
ਅਸੀਂ ਇੱਕੋ ਕਲਾਸ 'ਚ, ਅੱਠਵੀਂ ਕਲਾਸ 'ਚ ਪੜ੍ਹਦੇ ਸੀ, ਜਿੱਥੇ ਅਸੀਂ ਇਕੱਠੇ ਰਹਿੰਦੇ ਸੀਗੇ।
ਹੂੰ। ਓਕੇ।
ਕਲਾਸ ਵਿੱਚ ਵੀ, ਸਕੂਲਾਂ ਸਕੂਲ ਟਾਈਮ ਦੇ ਉੱਤੋਂ ਵੀ ਸਾਡੇ ਘਰਦਿਆਂ ਨੇ ਵੀ, ਉਹਦੇ ਘਰਦਿਆਂ ਨੇ ਵੀ ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਅਸੀਂ ਨਹੀਂ ਰੁਕੇ, ਟਲੇ ਨਹੀਂ ਨਾ।
ਹੂੰ। ਓਕੇ।
ਤੇ ਅਖੀਰ ਫਿਰ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਘੁੰਮਣ ਗਏ ਹੋਏ ਸੀ ਕਿਤੇ, ਮੈਂ ਹੁਣ ਉਸ ਜਗ੍ਹਾ ਦਾ ਨਾਮ ਨਹੀਂ ਲੈਣਾ ਚਾਹੁੰਦਾ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ।
ਹੂੰ ਹੂੰ। ਹੂੰ ਹੂੰ। ਕੁਛ ਨਹੀਂ ਲਾਉਣਾ ਦੇਣਾ, ਓਕੇ, ਹਾਂ।
ਅਸੀਂ ਦੋ ਹਜ਼ਾਰ ਪੰਦਰਾਂ 'ਚ ਘੁੰਮਣ ਗਏ ਹੋਏ ਸੀ ਕਿਤੇ, ਤੇ ਇਹਦੇ ਘਰਦਿਆਂ ਨੂੰ ਉਤੋਂ ਇੱਕ ਹਫ਼ਤਾ ਪਹਿਲਾਂ ਇਹਦੇ ਮੰਮੀ ਨੂੰ ਮੈਂ ਫੋਨ ਕੀਤਾ ਸੀਗਾ ਕਿ ਮੰਮੀ ਜੀ, ਅਸੀਂ ਵਿਆਹ ਕਰਾਉਣਾ ਤੇ ਅਸੀਂ ਤੁਹਾ ਵੀ ਤੁਸੀਂ ਕੀ, ਤੁਹਾਡਾ ਕੀ ਡਿਸੀਜਨ ਆ, ਤੁਸੀਂ ਦੱਸੋ, ਵੀ ਤੁਸੀਂ ਰਿਸ਼ਤਾ ਨਾ ਕਰੋ ਉਹਦਾ ਕਿਤੇ, ਉਹਦਾ ਵਿਆਹ ਕਰਦੇ ਉਹਦੇ ਘਰ ਦੇ।
ਹੂੰ ਹੂੰ। ਓਕੇ, ਠੀਕ ਆ।
ਮੈਂ ਉਹਦੀ ਮੰਮੀ ਨੂੰ ਫੋਨ ਕੀਤਾ, ਉਹਨੇ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੇਰੇ ਸਾਡੇ ਘਰੇ ਜਿਹੜੇ ਉਹਨਾਂ ਦੇ ਸੱਸ ਆ, ਵੱਡੀ ਮੰਮੀ, ਵੀ ਉਹ ਗਏ ਹੋਏ ਆ, ਜਦੋਂ ਉਹ ਵਾਪਸ ਆਉਂਦੇ ਆ ਮੈਂ ਉਹਨਾਂ ਨਾਲ ਗੱਲ ਕਰਦੀ ਆ, ਉਹਨਾਂ ਨਾਲ ਗੱਲ ਕਰਕੇ ਅਸੀਂ ਤੇਰੇ ਨਾਲ ਕੰਟੈਕਟ ਕਰਾਂਗੇ, ਕਿਉਂਕਿ ਉਹਦੇ ਘਰ ਦੇ ਪਹਿਲਾਂ ਵੀ ਦੋ ਵਾਰੀ ਮੇਰੇ ਘਰੇ ਆ ਕੇ ਜਾ ਚੁੱਕੇ ਸੀਗੇ।
ਹੂੰ ਹੂੰ ਹੂੰ। ਠੀਕ ਆ, ਓਕੇ, ਪਤਾ ਸੀਗਾ ਉਹਨਾਂ ਨੂੰ।
ਹਾਂ, ਸਾਰੇ ਘਰਦਿਆਂ ਨੂੰ ਪਤਾ ਸੀਗਾ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਸੀ, ਸਾਰੇ ਪਿੰਡ ਮਹਿਤਪੁਰ ਨੂੰ ਪਤਾ ਸੀ ਪੂਰੇ ਨੂੰ।
ਹੂੰ। ਓਕੇ, ਇਹ ਗੱਲ ਤੇ ਬਾਅਦ ਚ ਆਵਾਂਗੇ ਆਪਾਂ। ਇੱਕ ਮੈਂ ਕਹਿਣਾ ਚਾਹੁੰਦਾ ਵੀ ਅਸਲ 'ਚ ਤੇਰਾ ਚਲੋ ਜੋ ਹੋਇਆ ਉਹ ਆਪਾਂ ਗੱਲ ਬਾਅਦ 'ਚ ਕਰਾਂਗੇ ਦੀਪਕ। ਅਸਲ ਦੇ ਵਿੱਚ ਮੈਂ ਤੈਨੂੰ ਪੁੱਛਿਆ ਸੀਗਾ ਵੀ ਤੂੰ ਉਸ ਕੇਸ ਤੋਂ ਬਾਅਦ ਕਿਹੜੇ ਕਿਹੜੇ ਬੰਦੇ ਕੋਲੇ ਹੈਲਪ ਲੈਣ ਗਿਆ, ਉਹ ਗੱਲ ਦੱਸ।
ਹੈਲਪ ਹੈਲਪ ਲੈਣ ਤਾਂ ਭਾਜੀ ਆਪਣੀ ਇਮੀਗ੍ਰੇਸ਼ਨ ਵਾਲੇ ਜਿੰਨੇ ਵੀ ਕੰਸਲਟੈਂਟ ਹੈਗੇ, ਜਿੰਨੇ ਵੀ ਕੰਸਲਟੈਂਟ ਆ, ਜਿੰਨੇ ਵੀ ਆਪਣੇ ਬਰੈਂਪਟਨ ਦੇ ਵਿੱਚ ਆ, ਈਟੋਪੀਗੋ ਦੇ ਵਿੱਚ ਆ, ਨਾਰਥ ਯਾਰਕ ਜਾਂ ਕਿਸੇ ਵੀ, ਸਾਰਿਆਂ ਕੋਲ ਗਿਆ।
ਹਾਂ, ਜਿੰਨੇ ਵੀ ਛੱਡੇ ਨਹੀਂ ਕੋਈ।
ਸਾਰਿਆਂ ਦੇ ਫੋਨ ਵੀ, ਨੰਬਰ ਵੀ, ਮੇਰੇ ਤੋਂ ਕਾਰਡ ਇਕੱਠੇ ਪਏ, ਐਡਾ ਐਡਾ ਥੱਬਾ ਪੱਕਾ ਮੇਰੇ ਬੈਗ ਦੇ ਵਿੱਚ ਪਿਆ।
ਹੂੰ।
ਉਹਨਾਂ ਨੇ ਵੀ ਕਿਸੇ ਨੇ ਹੈਲਪ ਨਹੀਂ ਕੀਤੀ। ਲਾਇਰ ਲੱਭਣ ਦੀ ਕੋਸ਼ਿਸ਼ ਕੀਤੀ।
ਕੋਈ ਇਹ ਵੀ ਹੈ ਨਹੀਂ ਵੀ ਤੂੰ ਪੇ ਨਹੀਂ ਕਰ ਸਕਦਾ, ਪੇ ਕਰਨ ਦੀ ਕਿਹਾ ਵੀ ਪੇ ਕਰੂੰਗਾ।
ਮੈਂ ਮੈਂ ਪੈਸੇ ਪੇ ਕਰਨ ਨੂੰ ਵੀ ਕਿਹਾ ਪਹਿਲਾਂ, ਮੈਂ ਕਿਹਾ ਵੀ ਤੁਸੀਂ ਮੇਰੇ ਤੋਂ ਪੈਸੇ ਲੈ ਲਓ, ਪਰ ਮੈਨੂੰ ਹੱਲ ਵੀ ਤਾਂ ਦੱਸ ਦਿਓ ਕੋਈ। ਫਿਰ ਹੱਲ ਜਿਹੜੇ ਬੰਦੇ ਨਵੇਂ ਬੰਦੇ ਕੋਲ ਜਾਣਾ, ਰੋਜ਼ ਜਾਣਾ, ਫਿਰ ਤਰੀਕੇ ਨਾਲ ਹੌਲੀ ਹੌਲੀ ਪਤਾ ਹੀ ਲੱਗਣਾ ਸ਼ੁਰੂ ਹੋ ਗਿਆ ਵੀ ਇਹ ਇਸ ਕਿਸੇ ਨੂੰ ਕੁਝ ਨਹੀਂ ਪਤਾ ਇੱਥੇ।
ਹੂੰ। ਕਿਸੇ ਨੂੰ ਕੁਛ ਪਤਾ ਨਹੀਂ। ਓਕੇ, ਤੇ ਕਿਸੇ ਮਿਨਿਸਟਰ ਕੋਲੇ ਗਿਆ ਹੋਏ ਕਿਸੇ ਕੋਲੇ?
ਐਮਪੀ ਰੂਬੀ ਸਹੋਤਾ, ਸਭ ਤੋਂ ਪਹਿਲਾਂ ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਵੀ ਕਿਤੇ ਨਹੀਂ ਮੇਰੀ ਸੁਣੀ।
ਓਕੇ। ਹੂੰ। ਓਕੇ।
ਮੈਂ ਉਹਨਾਂ ਦੇ ਆਫਿਸ ਤੱਕ ਗਿਆ, ਪੰਜ ਕੁੜੀਆਂ, ਉਹਦੇ ਵਿੱਚ ਬਜ਼ੁਰਗ ਵੀ ਤੇ ਛੋਟੀ ਉਮਰ ਦੇ, ਜਿਨ੍ਹਾਂ ਨੇ ਇੱਥੇ ਲੀਗਲੀ ਤੌਰ ਤੇ ਕੰਮ ਵੀ ਨਹੀਂ ਕਰ ਸਕਦੇ, ਉਹਨਾਂ ਨੂੰ ਮੂਹਰੇ ਰਿਸੈਪਸ਼ਨ ਤੇ ਬਹਾਇਆ ਹੋਇਆ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੀ ਉਮਰਾਂ ਦੇ ਵਿੱਚ ਨਿਆਣੇ, ਉਹਨਾਂ ਦੇ ਘਰ ਦੇ ਨਿਆਣਿਆਂ ਨਾਲੇ।
ਹੂੰ। ਹੂੰ। ਓਕੇ। ਓਕੇ, ਮਤਲਬ ਕਿ ਕੋਈ ਹੈਲਪ ਨਹੀਂ।
ਉਹਨਾਂ ਨੇ ਵੀ ਕਿਸੇ ਨੇ ਨਹੀਂ ਸੁਣੀ।
ਓਕੇ, ਕੋਈ ਲਾਇਰ ਕਿਸੇ ਨੇ ਨਹੀਂ ਸੁਣੀ ਤੇਰੀ।
ਲਾਇਰ ਲੱਭਿਆ, ਕੋਈ ਕੋਈ ਇਦਾਂ ਦਾ ਲਾਇਰ ਹੀ ਨਹੀਂ ਹੈਗਾ ਆਪਣਾ ਇੱਥੇ ਬਰੈਂਪਟਨ ਦੇ ਵਿੱਚ ਜਿਹੜਾ ਕਿ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੋਵੇ ਸਾਡੀ ਕਮਿਊਨਿਟੀ ਦਾ। ਜੇ ਕਰਦਾ ਵੀ ਆ ਕੋਈ ਇਮੀਗ੍ਰੇਸ਼ਨ ਦਾ ਕੰਮ, ਤਾਂ ਉਹ ਵੀ ਬਿਨਾਂ ਪੈਸੇ ਲੈ। ਜੇ ਉਹਨਾਂ ਨੂੰ ਕਿਤੇ ਕਹਿ ਦਈਦਾ ਕਿ ਨਾ ਲੀਗਲ ਏਡ ਜਿਹੜੀ ਸਰਕਾਰੀ ਸੁਵਿਧਾਵਾਂ ਇੱਥੇ, ਉਹਨਾਂ ਬਾਰੇ ਵੀ ਪੁੱਛਿਆ ਕਿ ਉਹ ਉਹਦੇ ਵਿੱਚ ਕੋਈ ਵਕੀਲ ਮਿਲ ਜਾਵੇ, ਕਿਤੇ ਕੋਈ ਵਕੀਲ ਨਹੀਂ ਮਿਲਿਆ।
ਹੂੰ।
ਫਿਰ ਅਖੀਰ ਨੂੰ ਆਪਣੇ ਇੱਥੇ ਕਮਿਊਨਿਟੀ ਦੀ ਸੇਵਾ ਕਰਨ ਵਾਸਤੇ ਇੱਕ ਨਾ ਕਿਸੇ ਵੀ, ਮਤਲਬ ਕਿ ਜ਼ਰੂਰੀ ਨਹੀਂਗਾ ਕਿ ਕਿਸੇ ਇੱਕ ਕਮਿਊਨਿਟੀ ਦੀ, ਮਲਟੀਪਲ ਲੈਂਗੁਏਜ ਦੇ ਵਿੱਚ ਉੱਥੇ ਕੰਮ ਕਰਦੇ ਆ ਬੰਦੇ, ਉਸ ਕਮਿਊਨਿਟੀ ਦੀ, ਆਪਣੀ ਕਮਿਊਨਿਟੀ ਦੀ ਸਰਵਿਸਿਜ਼ ਵਾਸਤੇ ਉੱਥੇ ਬੰਦੇ ਬੈਠੇ।
ਹੂੰ ਹੂੰ।
ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਕੁਛ ਹੱਦ ਤੱਕ, ਉਹਨਾਂ ਦੇ ਵਿੱਚ ਇੱਕ ਦੀਦੀ ਆ ਜਿਨ੍ਹਾਂ ਦਾ ਨਾਮ ਹੈਗਾ ਵਾ ਸੁਖਰਾਜ ਸੰਧੂ, ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ, ਉਹਨਾਂ ਨੇ ਮੈਨੂੰ ਪੇਪਰ ਬਣਾ ਕੇ ਦਿੱਤੇ, ਉਹਨਾਂ ਨੇ ਮੇਰੇ ਬਹੁਤ ਬਹੁਤ ਹੈਲਪ ਕੀਤੀ ਆ।
ਹੂੰ। ਹੂੰ ਹੂੰ। ਹੂੰ। ਠੀਕ ਆ।
ਚਲੋ ਹੁਣ ਆਪਾਂ ਗੱਲ ਤੇ ਆਉਂਦੇ ਹਾਂ। ਮੈਂ ਮੋਟੀ ਮੋਟੀ ਸਮਝਾ ਦਿੰਦਾ, ਸਟੋਰੀ ਤਾਂ ਬਹੁਤ ਲੰਮੀ ਆ। ਅਸਲ ਦੇ ਵਿੱਚ ਹਸਬੈਂਡ ਵਾਈਫ ਦਾ ਚੱਕਰ ਪੈ ਗਿਆ ਸੀ, ਉਹਨਾਂ ਨੇ ਐਲੀਗੇਸ਼ਨ ਲਾਇਆ ਬਹੁਤ, ਤੁਹਾਡੇ ਤੇ ਅਠਾਰਾਂ ਐਲੀਗੇਸ਼ਨ ਲੱਗਿਆ ਤੇ ਤੁਹਾਡਾ ਡੈਪੂਟੇਸ਼ਨ ਲੈਟਰ ਤੁਹਾਨੂੰ ਆਇਆ ਹਨਾ, ਪੀ ਆਰ ਕੈਂਸਲ ਹੋਈ, ਸਾਰਾ ਕੁਝ ਹੋਇਆ, ਅੱਠ ਸਾਲਾਂ ਦਾ ਤੁਹਾਡਾ ਬੇਟਾ। ਹੁਣ ਮੈਂ ਤੁਹਾਡੇ ਵਾਈਫ ਦੇ, ਤੁਸੀਂ ਇੱਕ ਤਰਫੀ ਸਟੋਰੀ ਸੁਣਾਤੀ ਸੀ ਦੀਪਕ ਮੈਨੂੰ ਹਨਾ, ਮੈਂ ਤੁਹਾਨੂੰ ਗਲਤ ਵੀ ਨਹੀਂ ਕਹਿੰਦਾ। ਤੁਹਾਡੀ ਵਾਈਫ ਦੇ ਤੇ ਭਰਾ ਦਾ ਮੈਨੂੰ ਮੈਸੇਜ ਆਇਆ ਸੀ, ਉਹ ਵੀ ਮੈਨੂੰ ਬਹੁਤ ਭਰਾ ਉਹਦਾ ਥੋੜ੍ਹਾ ਗਲਤ ਬੋਲਿਆ, it's okay. ਤੁਹਾਡੀ ਵਾਈਫ ਨੇ ਵਧੀਆ ਗੱਲ ਕੀਤੀ ਮੇਰੇ ਨਾਲ ਤੇ ਉਹਨਾਂ ਦੇ ਐਲੀਗੇਸ਼ਨ ਨੇ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਤੁਸੀਂ ਜੋ ਤੁਹਾਡੀ ਤਰਕ ਹੋਈ ਅਸਲ ਦੇ ਵਿੱਚ ਮੈਨੂੰ ਸੁਣਾ ਦਿਓ, ਕਿਉਂਕਿ ਉਹ ਨਹੀਂ ਕੈਮਰੇ ਅੱਗੇ ਆਉਣਗੇ ਤੇ ਮੇਰਾ ਫਰਜ਼ ਬਣਦਾ ਸੀ ਵੀ ਦੋਨੇ ਤਰਫਾਂ
ਕੈਮਰੇ ਮੂਹਰੇ ਜੇ ਉਹਨਾਂ ਨੂੰ ਲੱਗਦਾ ਵਾ ਜੇ ਉਹ ਸੱਚੇ ਆ, ਕੈਮਰੇ ਮੂਹਰੇ ਆ ਵੀ ਜਾਣ ਤੇ ਮੈਂ ਉਹਨਾਂ ਕੋਲ, ਮੈਂ ਕਿਹੜਾ ਕੁਝ ਗਲਤ ਕੀਤਾ ਇਦਾਂ ਦਾ ਵੀ ਜਿਹੜਾ ਮੈਂ ਗਲਤੀ ਕੀਤੀ ਹੋਵੇ।
ਨਹੀਂ ਆਉਣਾ। ਨਹੀਂ ਚਲੋ ਹਾਂ, ਚਾਹੀਦਾ ਕੀ ਹੈ ਤੈਨੂੰ, ਇਨਸਾਫ ਚਾਹੁੰਦਾ ਕੀ ਹੈ, ਇਹ ਦੱਸ ਦੇ ਸਿੰਪਲ ਲੈਂਗੁਏਜ।
ਇਨਸਾਫ ਤਾਂ ਮੈਂ ਹੁਣ ਇਹੀ ਚਾਹੁੰਦਾ ਕਿ ਮੇਰੇ ਉੱਤੇ ਜਿਹੜੇ ਝੂਠੇ ਲੱਗੇ ਹੋਏ ਐਲੀਗੇਸ਼ਨ ਆ, ਉਹਨਾਂ ਨੂੰ ਉਹ ਵਾਪਸ ਲਵੇ, ਐਟਲੀਸਟ ਉਹ ਤਾਂ ਵਾਪਸ ਲਵੇ।
ਹੂੰ ਹੂੰ
ਡੈਪੂਟੇਸ਼ਨ ਦਾ ਤਾਂ ਚਲੋ ਜਿਹੜਾ ਹੱਲ ਹੋਣਾ ਸੀ ਮੈਂ ਹੱਲ ਕਰ ਲਿਆ ਆਪਣਾ।
ਓਕੇ ਠੀਕ ਹੈ,
ਮੈਨੂੰ ਇੱਥੇ ਰਿਫਿਊਜੀ ਅਪਲਾਈ ਕਰਨਾ ਪਿਆ ਜਾਂ ਦੂਜਾ ਹੋਰ ਕੋਈ ਕੇਸ ਅਪਲਾਈ ਕਰਨਾ ਪਿਆ, ਮੈਂ ਧੱਕੇ ਖਾ ਖੂ ਕੇ ਸਿੱਖ ਕੇ ਆਪ ਹੀ ਅਪਲਾਈ ਕਰ ਲਿਆ ਵਾ।
ਓਕੇ ਠੀਕ ਆ। ਉਹਨਾਂ ਦਾ ਜਿਹੜਾ ਪਹਿਲਾ ਐਲੀਗੇਸ਼ਨ ਹੈਗਾ, ਉਹ ਕਹਿੰਦੇ ਵੀ ਦੋ ਹਜ਼ਾਰ ਪੰਦਰਾਂ ਨਵੰਬਰ ਵਿਆਹ ਤੋਂ ਪੰਜ ਦਿਨ ਬਾਅਦ ਮੈਨੂੰ ਰੋਡ 'ਤੇ ਖੜ੍ਹੀ ਕਰਕੇ ਕੁੱਟਿਆ ਸੀ, ਕਿਉਂਕਿ ਮੇਰੇ ਡੈਡੀ ਨੇ ਮੈਨੂੰ ਬੇਦਖਲ ਕਰਤਾ ਸੀ, ਕਿਉਂਕਿ ਤੁਹਾਡੀ ਇੰਟਰਕਾਸਟ ਮੈਰਿਜ ਆ ਹਨਾ। ਪਹਿਲਾਂ ਸੁਣ ਲਓ ਪੂਰੀ ਗੱਲ। ਅਤੇ ਵਿਆਹ ਕਰਨ ਤੋਂ ਕੁੱਟ ਕੁਝ ਹੱਥ ਨਹੀਂ ਸੀ ਲੱਗਿਆ, ਉਹਨਾਂ ਨੇ ਕਿਹਾ ਕਿ ਨਹੀਂ ਹਰ ਤੀਜੇ ਦਿਨ ਕੁੱਟਦਾ ਸੀਗਾ, ਘਰੋਂ ਕੱਢ ਦਿੰਦਾ ਸੀ, ਰੋਡ 'ਤੇ ਖੜ੍ਹ ਕੇ ਰੋਂਦੀ ਹੁੰਦੀ ਸੀ ਕਿਉਂਕਿ ਘਰ ਨਹੀਂ ਜਾ ਸਕਦੀ, ਕਿਉਂਕਿ ਆਲਰੇਡੀ ਤੁਹਾਡੇ ਨਾਲ ਵਿਆਹ ਕਰਾ ਲਿਆ ਸੀ ਉਹਨਾਂ ਨੇ। ਹੁਣ ਬਾਅਦ 'ਚ ਮੁੰਡਾ ਹੋਇਆ ਨਾ, ਪਲਾਨ ਇਹ ਸੀ ਕਿ ਮੁੰਡਾ ਇੰਡੀਆ ਰੱਖਾਂਗੇ ਆਪਾਂ, ਬਾਹਰ ਆਵਾਂਗੇ। ਕੈਨੇਡਾ ਆਈ, ਕਹਿੰਦੀ ਤੁਹਾਡੀ ਸਟੋਰੀ ਸੁਣ ਕੇ ਮੈਨੂੰ ਬੋ ਬੋਲਦੇ ਨੇ ਕਿ ਤੁਹਾਨੂੰ ਰਿਲੀਜ਼ ਰਿਲਾਈਜ਼ ਨਹੀਂ ਹੋਇਆ, ਉਹਨਾਂ ਨੇ ਤੁਹਾਨੂੰ ਬੁਲਾਇਆ ਸੀਗਾ, ਉਹ ਗੁੱਡਾ ਚਲੋ। ਪਰ ਆਹ ਕੁੱਟਮਾਰ ਵਾਲਾ ਸੀਨ ਕੀ ਸੀ? ਦੋ ਹਜ਼ਾਰ ਪੰਦਰਾਂ ਵਿਆਹ ਤੋਂ ਬਾਅਦ ਤਿੰਨ ਚਾਰ ਦਿਨ ਬਾਅਦ ਹੀ ਕੁੱਟਤਾ ਸੀਗਾ ਜੋ।
ਭਾਜੀ ਤਿੰਨ ਚਾਰ ਦਿਨ ਬਾਅਦ ਕੁੱਟਣ ਵਾਲਾ ਸੀਨ ਤਾਂ ਕਿਤੇ ਹੋਇਆ ਹੀ ਨਹੀਂ ਹੈਗਾ।
ਓਕੇ
ਜਿਹੜਾ ਉਹ ਕੁੱਟ ਮਾਰ ਕਹਿੰਦੀ ਪੰਜ ਦਿਨ ਬਾਅਦ ਤਾਂ ਸਾਨੂੰ ਇਹ ਪਤਾ ਲੱਗਾ ਸੀਗਾ ਕਿ ਉਹ ਪ੍ਰੈਗਨੈਂਟ ਆ।
ਓਕੇ ਠੀਕ ਆ, ਹੂੰ
ਘਰੇ ਜਿੱਦਣ ਆਏ, ਜਿਸ ਦਿਨ ਘਰੇ ਆਏ ਉਹ ਤੋਂ ਦੂਜੇ ਦਿਨ ਹੀ ਉਹ ਪ੍ਰੈਗਨੈਂਟ ਸੀਗੀ।
ਠੀਕ ਆ ਜੀ,
ਠੀਕ ਆ, ਹੁਣ ਮੇਰੇ ਨਾਲ ਰਿਲੇਸ਼ਨ ਦੇ ਵਿੱਚ ਸੀ, ਵਿਆਹ ਕਰਾ ਲਿਆ ਸੀ, ਪ੍ਰੈਗਨੈਂਟ ਸੀ, ਸਾਰਾ ਕੁਝ ਪਤਾ ਲੱਗਣਾ ਹੀ ਸੀ।
ਹੂੰ ਚਲੋ ਹਾਂਜੀ,
ਕਿਤੇ ਵੀ ਕਿਸੇ ਤਰੀਕੇ ਦੀ ਕੋਈ ਕੁੱਟ ਮਾਰ ਨਹੀਂ ਹੋਈ।
ਓਕੇ ਠੀਕ ਆ ਜੀ। ਮਤਲਬ ਤੁਸੀਂ ਕਹਿੰਦੇ ਵੀ ਮੈਂ ਕੁਛ ਨਹੀਂ ਕੁੱਟਿਆ ਮਾਰਿਆ, ਠੀਕ ਆ,
ਨਹੀਂ, ਅਸੀਂ ਨਹੀਂ ਕੁੱਟਿਆ ਕਿਸੇ ਨੇ। ਮੇਰੀ ਮੇਰੇ ਘਰ ਦੇ ਵੀ, ਈਵਨ ਕਿ ਜਿੱਦਣ ਅਸੀਂ ਵਿਆਹ ਕਰਾ ਕੇ ਘਰੇ ਆਏ, ਮੇਰੀ ਮਾਂ ਨੇ, ਮੇਰੇ ਪਿਓ ਨੇ, ਮੇਰੇ ਸਾਰੇ ਘਰ ਦੇ ਬੰਦਿਆਂ ਨੇ ਆਓ ਭਗਤ ਕੀਤੀ ਉਹਦੀ।
ਓਕੇ ਓਕੇ। ਤੁਹਾਡੇ ਤੇ ਉਹਨਾਂ ਨੇ ਪਹਿਲਾ ਕੇਸ ਲਾਇਆ ਸੀ, ਉਹਦਾ ਰੀਜਨ ਉਹਨਾਂ ਨੇ ਦੱਸਿਆ ਕਿ ਮੈਂ ਪਹਿਲਾ ਕੇਸ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਿਸ ਕੇਸ ਕੀਤਾ ਸੀ, ਕਿਉਂਕਿ ਗਾਲਾਂ ਕੁੱਟਣਾ, ਕੁੱਟ ਕੇ ਮਤਲਬ ਕਿ ਦਾਰੂ ਪੀਂਦਾ ਸੀ ਕਹਿੰਦੇ, ਡਰਿੰਕ ਕਰਕੇ, ਨਸ਼ਾ ਕੋਈ ਛੱਡਦਾ ਨਹੀਂ ਸੀਗਾ। ਦੋ ਹਜ਼ਾਰ ਉੱਨੀ ਦੀ ਗੱਲ ਹੈ। ਟਾਰਚਰ ਕੀਤਾ, ਜੇਲ੍ਹ ਤੋਂ ਛੁਡਵਾਉਣ ਦਾ ਕੇਸ ਵਾਪਸ ਲੈ, ਕਿਉਂਕਿ ਮੇਰਾ ਮੁੰਡਾ ਉਹਨਾਂ ਕੋਲ ਸੀ। ਇਹਨਾਂ ਨੇ ਵਾਪਸ ਲੈ ਲਿਆ ਸੀ ਕੇਸ ਦੋ ਹਜ਼ਾਰ ਉੱਨੀ ਦੇ ਵਿੱਚ।
ਕੇਸ ਵਾਪਸ ਨਹੀਂ ਸੀ ਲਿਆ।
ਹੂੰ
ਜਿੱਦਣ ਜਿੱਦਣ ਇਹਨਾਂ ਨੇ ਮੇਰੇ ਕੁੱਟ ਮਾਰ ਦੇ ਉੱਤੇ ਮੇਰੇ ਤੇ ਪਰਚਾ ਕਰਾਇਆ ਸੀ ਦੋ ਹਜ਼ਾਰ ਅਠਾਰਾਂ ਜਾਂ ਉੱਨੀ, ਜਿੰਨਾ ਵੀ ਦੋ ਹਜ਼ਾਰ ਉੱਨੀ ਦੇ ਵਿੱਚ, ਇਹਨਾਂ ਦੋਨਾਂ ਸਹੇਲੀਆਂ ਨੇ ਆਪਸ ਵਿੱਚ
ਉੱਨੀ ਦੀ ਗੱਲ ਹੈ ਜੀ ਇਹ।
ਓਕੇ,
ਆਓ ਭਗਤ ਬਣਾ ਕੇ, ਮਤਲਬ ਕਿ ਗੱਲਾਂ ਬਣਾ ਕੇ ਮੇਰੇ ਤੇ ਉਹ ਪਰਚਾ। ਮੈਂ ਤਾਂ ਘਰੇ ਹੀ ਨਹੀਂ ਸੀਗਾ, ਮੈਨੂੰ ਤਾਂ ਮੇਰੇ ਘਰਦਿਆਂ ਦਾ ਇੰਡੀਆ ਤੋਂ ਫੋਨ ਆਇਆ ਸੀਗਾ ਕਿ ਹਨਾ ਘਰੇ ਪੁਲਿਸ ਆਈ ਆ, ਵੀ ਪੁਲਿਸ ਨਹੀਂ ਪਤਾ ਕਿ ਇਹ ਆਪਸ 'ਚ ਲੜੀਆਂ ਜਾਂ ਕੀ ਹੋਇਆ, ਇਹਨਾਂ ਨੇ ਆਪਸ ਵਿੱਚ ਜੋ ਵੀ ਸੀਨ ਬਣਾਇਆ, ਪੁਲਿਸ ਘਰੇ ਆਈ। ਮੈਂ ਤਾਂ ਗੱਡੀ ਲੈ ਕੇ ਹਲੇ ਗੱਡੀ ਡਰਾਈਵ ਦੇ ਉੱਤੇ ਪਾਰਕ ਕੀਤੀ ਆ, ਪੁਲਿਸ ਆਉਂਦੇ ਆ ਸਾਰੀ ਗਿੱਚੀ 'ਚ ਮਾਰੀ ਤੇ ਲੰਮਾ ਪਾ ਲਿਆ ਤੇ ਅਰੈਸਟ ਕਰਕੇ ਲੈ ਗਿਆ।
ਠੀਕ ਆ। ਤੇ ਤੁਸੀਂ ਕਸੀਨੋ ਜਾਣ ਦਾ ਕਿਹਾ, ਕਸੀਨੋ ਜਾਂਦੇ ਹੁੰਦੇ ਸੀ ਤੁਸੀਂ?
ਹਾਂ, ਮੈਂ ਕਸੀਨੋ ਜਾਂਦਾ ਸੀਗਾ।
ਓਕੇ, ਠੀਕ ਆ।
ਕਸੀਨੋ ਜਾਣਾ ਵੀ ਸ਼ੁਰੂ ਮੈਂ ਉਦੋਂ ਕੀਤਾ ਜਦੋਂ ਇਹਦੀ ਹੀ ਸਹੇਲੀ, ਮੈਂ ਨਾਮ ਨਹੀਂ ਲੈਣਾ ਹੁਣ ਉਹਦਾ, ਉਹਨੇ ਆਣ ਕੇ ਘਰੇ ਆਣ ਕੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ।
ਹਾਂਜੀ।
ਮੈਨੂੰ ਕਸੀਨੋ ਪਤਾ ਨਹੀਂ, ਮੈਂ ਕਰਦਾ ਨਹੀਂ ਸੀ।
ਓਕੇ, ਇੱਕ ਗੱਲ ਮੈਂ ਇੱਥੇ ਰੋਕਦਾ, ਤੁਸੀਂ ਆਪਦੀ ਵਾਈਫ ਤੇ ਲੈਸਬੀਅਨ ਦਾ ਲਾਇਆ ਹਨਾ, ਉਹਨਾਂ ਨੇ ਲੈਸਬੀਅਨ ਤੁਸੀਂ ਕਹਿੰਦੇ ਹੋ ਵੀ ਮੇਰੀ ਵਾਈਫ ਜਿਹੜੀ ਲੈਸਬੀਅਨ ਸੀਗੀ, ਤੁਸੀਂ ਕਹਿੰਦੇ ਹੋ, ਤੁਹਾਡੇ ਕੋਲੇ ਪ੍ਰੂਫ ਹੈਗੇ ਨੇ ਕੋਈ?
ਮੇਰੇ ਤੋਂ ਪ੍ਰੂਫ ਪਏ ਆ, ਮੈਂ ਉਹ ਉਹ ਮੈਂ ਕੋਈ ਰਿਕਾਰਡਿੰਗਾਂ ਮੈਂ ਆਪ ਨਹੀਂ ਕੀਤੀਆਂ।
ਹੂੰ
ਮੇਰੀ ਵਾਈਫ ਕੋਲ ਜਿਹੜਾ ਫੋਨ ਚੱਲਦਾ ਸੀਗਾ, ਉਹ ਮੇਰਾ ਫੋਨ ਟੁੱਟ ਗਿਆ, ਮੇਰਾ ਫੋਨ ਟੁੱਟ ਗਿਆ, ਇਹਨੇ ਮੈਨੂੰ ਆਪਣਾ ਫੋਨ ਦੇ ਦਿੱਤਾ। ਉਹ ਫੋਨ ਦੇ ਵਿੱਚ ਗਾਣੇ ਸੁਣਦਾ ਪਿਆ ਸੀ, ਮੈਂ ਤਾਂ ਆਪਣੀ ਕਟਿੰਗ ਕਰਾਉਣ ਜਾਂਦਾ ਪਿਆ, ਮੈਨੂੰ ਗਾਣੇ ਸੁਣਦੇ ਸੁਣਦੇ ਵਿੱਚੇ ਉਹ ਰਿਕਾਰਡਿੰਗਾਂ ਚੱਲ ਪਈਆਂ। ਜਦੋਂ ਰਿਕਾਰਡਿੰਗਾਂ ਚੱਲੀਆਂ ਮੈਂ ਤਾਂ ਫੇਰ ਸ਼ੌਕ ਹੋ ਗਿਆ ਵੀ ਮੇਰੇ ਮੇਰੇ ਹਾਵ ਭਾਵ ਉਸ ਟਾਈਮ ਤੇ ਉੱਤੇ ਮੇਰੇ ਜੋ ਮੇਰੇ ਤੇ ਬੀਤੀ ਮੈਂ ਹੀ ਜਾਣਦਾ, ਮੈਂ ਕਿਸੇ ਨੂੰ ਦੱਸਣਾ।
ਓਕੇ, ਮੈਂ ਰਿਕਾਰਡਿੰਗਾਂ ਸੁਣੀਆਂ ਨੇ, ਇਹ ਐਲੀਗੇਸ਼ਨ ਮੈਂ ਵੀ ਕਹੂੰਗਾ ਵੀ ਉਹਨਾਂ ਦੀ ਜਿਹੜੀ ਜੋ ਗੱਲਬਾਤ ਆ, ਲੱਗਦਾ ਵੀ ਉਹਨਾਂ ਦਾ ਵਿੱਚ ਕੁਝ ਹੈਗਾ ਦੋ ਕੁੜੀਆਂ ਦੇ ਵਿੱਚ, ਤੇ ਇਹ ਚੀਜ਼ ਲਈ ਮੈਂ ਬਿਲਕੁਲ ਐਗਰੀ ਕਰਦਾ ਕਿਉਂਕਿ ਇੱਥੇ ਤੁਸੀਂ ਸਹੀ ਹੋ।
ਹਾਂਜੀ
ਕੁੱਟ ਮਾਰੋ ਮੈਂ ਦੇਖਿਆ ਹੀ ਨਹੀਂ ਤੁਸੀਂ ਕੁੱਟਿਆ ਕਿ ਮਾਰਿਆ, ਚਲੋ ਜੋ ਵੀ ਆ। ਉਹ ਉਹਨਾਂ ਨੇ ਕਿਹਾ ਕਿ ਮੈਂ ਸਿੰਪਥੀ ਨਹੀਂ ਲੈ ਰਹੀ, ਪਰ ਇਹਨਾਂ ਨੇ ਮੈਨੂੰ ਬਲਕਿ ਜ਼ਬਰਦਸਤੀ ਸੈਕਸ਼ੂਅਲੀ ਹਰਾਸਮੈਂਟ ਕੀਤਾ, ਕੱਪੜੇ ਲਾਹ ਕੇ ਜ਼ਬਰਦਸਤੀ ਰੋਣਾ ਸਟਾਰਟ ਕਰਨ ਦਾ, ਮੇਰੇ ਸਾਹਮਣੇ ਬੈਠ ਕੇ ਹੱਸਣ ਲੱਗ ਜਾਂਦਾ ਕਦੇ, ਇੱਦਾਂ ਦਾ ਕੁਝ ਹੋਇਆ, ਕੁਝ ਇੱਦਾਂ ਦਾ?
ਭਾਜੀ, ਜਿੰਨੇ ਐਲੀਗੇਸ਼ਨ ਲਾਏ ਆ, ਇਹ ਸਾਰੀ ਸਟੋਰੀ ਬਣਾਈ ਹੋਈ ਹੈ। ਉਹਨੂੰ ਉਹਦੇ ਜਿੱਥੇ ਉਹ ਕੰਮ ਕਰਦੀ ਆ ਉਸ ਜਗ੍ਹਾ ਦੇ ਉੱਤੇ ਉਹਦੇ ਨਾਲ ਇੱਕ ਸਹੇਲੀ ਕੰਮ ਕਰਦੀ ਆ, ਉਹ ਆਪਣੀ ਪੰਜਾਬੀ ਨਹੀਂ ਅਫਗਾਨਣ ਆ, ਠੀਕ ਆ, ਉਹਦੇ ਉਹਦੇ ਵੀ ਨਿਆਣੇ ਆ।
ਓਕੇ।
ਉਸ ਸਹੇਲੀ ਨੇ ਆਪਣੇ ਬॉयਫ੍ਰੈਂਡ ਤੇ ਜਾਂ ਹਸਬੈਂਡ ਤੇ, ਮੈਂ ਉਹਦੇ ਉਹਨੂੰ ਜਾਣ ਪਛਾਣ ਨਹੀਂ ਹੈਗੀ, ਮੈਨੂੰ ਨਾਮ ਪਤਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਠੀਕ ਆ, ਕਿਉਂਕਿ ਮੈਂ ਕਿਸੇ ਦੀ ਮੈਂ ਮੈਂ ਨਾ ਮੈਂ ਉਹਨੂੰ ਜਾਣਾ ਨਾ ਮੈਂ ਜਾਣ ਪਛਾਣਾ, ਮੈਂ ਕਿਸੇ ਦਾ ਨਾਮ ਲੈ ਕੇ ਕਿਸੇ ਨੂੰ ਬਦਨਾਮ ਹੋਰ ਨੂੰ ਨਹੀਂ ਕਰਨਾ ਚਾਹੁੰਦਾ।
ਹੂੰ ਹੂੰ ਠੀਕ ਆ।
ਪਰ ਉਹਨੇ ਵੀ ਸੇਮ ਸਟੋਰੀ ਬਣਾ ਕੇ ਆਪਣੇ ਬॉयਫ੍ਰੈਂਡ ਨੂੰ ਜਾਂ ਆਪਣੇ ਹਸਬੈਂਡ ਨੂੰ ਇੱਥੋਂ ਕੈਨੇਡਾ ਤੋਂ ਬੈਕ ਹੋਮ ਜਿੱਥੇ ਦਾ ਵੀ ਉਹ ਸੀਗਾ ਉੱਥੇ ਉਹਨੇ ਡਿਪੋਰਟ ਕਰਾਇਆ।
ਹੂੰ
ਪਲੱਸ ਜਿਹੜੀ ਇਹਦੀ ਉਹ ਸਹੇਲੀ, ਇਹ ਲੋਕਾਂ ਮੁੰਡਿਆਂ ਨਾਲ ਗੱਲਾਂ ਕਰਨੀਆਂ, ਉਹ ਵੀ ਤੁਸੀਂ ਲਾਲਿਆਂ ਦੇ ਮੁੰਡੇ ਨਾਲ ਵਿਆਹ ਕਰਾ ਲਿਆ, ਜੱਟਾਂ ਦੇ ਨਾਲ ਕਰਾਉਣਾ ਸੀ। ਅੱਜ ਉਹਨੇ ਵਿਆਹ ਹੀ ਉਸ ਕੁੜੀ ਦੇ ਭਰਾ ਦੇ ਨਾਲ ਕਰਾ ਲਿਆ ਇੰਡੀਆ ਜਾ ਕੇ।
ਓਕੇ ਓਕੇ, ਇੱਕ ਮੇਰਾ ਹੋਰ ਗੱਲ ਆ, ਜੇ ਤੁਹਾਨੂੰ ਪਤਾ ਸੀ ਤੁਹਾਡੀ ਵਾਈਫ ਲੈਸਬੀਅਨ, ਉਹਦੀ ਕੁੜੀ ਨਾਲ ਰਿਲੇਸ਼ਨ ਆ, ਤੁਸੀਂ ਦੁਬਾਰਾ ਉਹਦੇ ਨਾਲ ਰਹਿਣ ਕਿਉਂ ਦਿੱਤਾ ਉਹਨੂੰ?
ਮੈਨੂੰ ਹੁਣ ਭਾਜੀ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਮੈਂ ਇੱਥੇ ਆਇਆ, ਅਠਾਰਾਂ ਉੱਨੀ ਦੇ ਵਿੱਚ ਇੱਥੇ ਆਇਆ, ਤੇ ਆਂਦਿਆਂ ਸਾਰ ਇਹ ਚੀਜ਼ਾਂ ਮੈਨੂੰ ਹੁਣ ਪਤਾ ਲੱਗੀਆਂ।
ਹੂੰ ਹੂੰ
ਮੈਂ ਹੁਣ ਮੈਂ ਪਹਿਲਾਂ ਤਾਂ ਕਲੀਅਰ ਨਹੀਂ ਸੀਗਾ ਕਿ ਹਨਾ ਵੀ ਆਹ ਚੀਜ਼ਾਂ ਹੋਈਆਂ। ਫਿਰ ਹੌਲੀ ਹੌਲੀ ਜਦੋਂ ਮੈਨੂੰ ਆਹ ਵੀਡੀਓ ਰਿਕਾਰਡਿੰਗਾਂ ਮਿਲ ਗਈਆਂ, ਫਿਰ ਮੈਂ ਉਸ ਚੀਜ਼ ਨੂੰ ਚੁੱਪ ਕਰਕੇ ਅੰਦਰੋਂ ਅੰਦਰ ਹੀ ਪੀਂਦਾ ਰਿਹਾ।
ਇਹ ਬਾਅਦ ਚ ਮਿਲ ਗਈਆਂ ਸੀ, ਰਹਿਣ ਲੱਗ ਗਈਆਂ ਸੀ ਇਕੱਠੀਆਂ ਬਾਅਦ ਚ?
ਹਾਂ, ਇਕੱਠੇ ਰਹਿੰਦੇ ਸੀਗੇ। ਇਹ ਇੱਕ ਵਾਰੀ ਪ੍ਰੈਗਨੈਂਟ ਵੀ ਹੋਈ ਉਹਦੇ ਵਿੱਚ, ਅਸੀਂ ਦੋਨੇ ਇਕੱਠੇ ਰਹਿੰਦੇ ਹੁੰਦੇ ਸੀ, ਉਹ ਸਾਡੇ ਨਾਲ ਰਹਿਣੋਂ ਹਟ ਗਈ ਸੀਗੀ।
ਠੀਕ ਆ। ਓਕੇ,
ਇਹਦੇ ਰਿਸ਼ਤੇਦਾਰ ਸੀਗੇ, ਇਹਦੇ ਮੰਮੀ ਡੈਡੀ ਦੇ ਕਹਿਣ ਦੇ ਉੱਤੇ ਇਹਦੇ ਕੋਈ ਰਿਸ਼ਤੇਦਾਰ ਆ ਜਿਹੜੇ ਇੱਥੇ ਬਰੈਂਪਟਨ ਦੇ ਵਿੱਚ ਇਹਦੇ ਡੈਡੀ ਦੇ ਦੋਸਤ ਆ, ਇਹ ਉਹਨਾਂ ਨੂੰ ਚਾਚਾ ਜੀ ਜਾਂ ਮਾਮਾ ਜੀ ਪਤਾ ਨਹੀਂ ਕੀ ਕਹਿੰਦੀ, ਮੈਨੂੰ ਹੁਣ ਯਾਦ ਨਹੀਂ ਚੰਗੀ ਤਰ੍ਹਾਂ ਵੀ ਚਾਚਾ ਲੱਗਦਾ ਕਿ ਮਾਮਾ ਲੱਗਦਾ ਇਹਨਾਂ ਦਾ।
ਠੀਕ ਆ ਜੀ। ਓਕੇ।
ਤੇ ਉਹ ਆਏ, ਉਹਨਾਂ ਨੇ ਸਾਡੀ ਆਪਸ ਵਿੱਚ ਗੱਲਬਾਤ ਮਾੜੀ ਜਿਹੜੀ ਵੀ ਗੱਲ ਦਾ ਇਸ਼ੂ ਸੀਗਾ ਉਸ ਟਾਈਮ ਦੇ ਉੱਤੇ ਵੀ ਮੈਨੂੰ ਇਹ ਚੀਜ਼ਾਂ ਰਿਕਾਰਡਿੰਗਾਂ ਮਿਲੀਆਂ ਜਾਂ ਕੋਈ ਗੱਲ ਹੋਈ, ਉਹ ਕਹਿੰਦੇ ਚਲੋ ਯਾਰ ਇਹ ਰਿਕਾਰਡਿੰਗਾਂ ਦੇ ਵਿੱਚੋਂ ਕੁੜੀ ਨੇ ਕਿਤੇ ਗੁੱਸੇ ਵਿੱਚ ਉਹਨੂੰ ਬੋਲ ਦਿੱਤਾ, ਉਹਨੂੰ ਡਿਪਰੈਸ਼ਨ ਹੈਗਾ ਵਾ ਕੁੜੀ ਨੂੰ, ਵੀ ਉਹਦੀ ਸਹੇਲੀ ਆ, ਉਹਨੇ ਉਦਾਂ ਗੁੱਸੇ ਵਿੱਚ ਬੋਲ ਦਿੱਤਾ ਹੋਣਾ। ਮੈਂ ਕਿਹਾ ਡਿਪਰੈਸ਼ਨ ਤਾਂ ਹੁੰਦਾ, ਰਿਕਾਰਡਿੰਗਾਂ ਮੈਂ ਕਿ ਥੋੜੀ ਕੀਤੀਆਂ, ਹੁਣ ਰਿਕਾਰਡਿੰਗਾਂ ਤਾਂ ਤੁਹਾਡੇ ਮੋਬਾਈਲਾਂ ਦੇ ਵਿੱਚੋਂ ਹੀ ਮਿਲੀਆਂ ਵਾ।
ਹੂੰ
ਜੇ ਤੁਸੀਂ ਉਹ ਰਿਕਾਰਡਿੰਗਾਂ ਨੂੰ ਤੁਸੀਂ ਕਹਿੰਦੇ ਝੂਠਾ, ਐਟ ਲੀਸਟ ਤੁਸੀਂ ਬਹਿ ਕੇ ਮੇਰੇ ਨਾਲ ਗੱਲ ਕੀਤੀ, ਤੁਸੀਂ ਗਲਤੀਆਂ ਮੰਨੀਆਂ ਆਪਣੀਆਂ ਆਪ, ਇਹਨੇ ਸਾਹਮਣੇ ਬਹਿ ਕੇ ਰੋਈ।
ਹੂੰ
ਮੈਂ ਫੇਰ ਕਿਹਾ ਚੱਲ ਛੱਡ ਯਾਰ ਕੋਈ ਗੱਲ ਨਹੀਂ, ਇੱਕ ਜਵਾਕ ਆ ਮੇਰਾ, ਉਹਨੇ ਗੁੱਸੇ 'ਚ ਬੋਲ ਦਿੱਤਾ ਹੋਊ। ਮੈਂ ਉਸ ਗੱਲ ਨੂੰ ਲੀਵ it ਕੀਤਾ, ਛੱਡ ਦਿੱਤਾ। ਮੈਂ ਉਸ ਤੋਂ ਬਾਅਦ ਵਿੱਚ ਰਹਿਣਾ ਇਕੱਠੇ ਨਾਲ ਸ਼ੁਰੂ ਕੀਤਾ।
ਠੀਕ ਹੈ ਜੀ।
ਇਹਨੇ ਬੱਚੇ ਬੱਚੇ ਦਾ ਅਬੋਰਸ਼ਨ ਕਰਾਤਾ ਜਿਹੜਾ ਦੁਬਾਰਾ ਜਦੋਂ ਇਹ ਪ੍ਰੈਗਨੈਂਟ ਹੋਈ, ਫਿਰ ਉਸ ਤੋਂ ਬਾਅਦ ਮੈਂ ਸੋਚ ਲਿਆ ਕਿ ਮੈਂ ਇਸ ਕੁੜੀ ਨਾਲ ਰਹਿਣਾ ਹੀ ਨਹੀਂਗਾ।
ਹੂੰ ਅਬੋਰਸ਼ਨ ਇਲੀਗਲ ਕਰਾਇਆ ਸੀਗਾ?
ਲੀਗਲ ਨਹੀਂ ਸੀਗਾ, ਇਲੀਗਲ। ਇਹਦੇ ਕੁੜੀ ਦੇ ਦੂਜੀ ਜਿਹੜੀ ਸਹੇਲੀ ਜਿਹੜੀ ਦੂਜੀ ਲੈਸਬੀਅਨ ਆ, ਜਿਹਦੇ ਭਰਾ ਦੇ ਨਾਲ ਇਹਨੇ ਹੁਣ ਵਿਆਹ ਕਰਾਇਆ ਵਾ, ਉਹਦੇ ਮੰਮੀ ਡੈਡੀ ਇੰਡੀਆ ਤੋਂ ਕੈਨੇਡਾ ਆਏ ਸੀਗੇ, ਉਹ ਦਵਾਈ ਲੈ ਕੇ ਆਏ ਸੀ।
ਹੂੰ
ਉਹ ਦਵਾਈ ਨੇ ਮੇਰੇ ਹਿਸਾਬ ਨਾਲ ਕਦੇ ਅਸਰ ਨਹੀਂ ਕੀਤਾ ਸੀ। ਉਸ ਤੋਂ ਬਾਅਦ ਵਿੱਚ ਇਹਦੀ ਹੀ ਮੰਮੀ ਦੇ ਕਹਿਣ ਦੇ ਉੱਤੇ ਮੈਂ ਇੰਡੀ ਉੱਥੇ ਹਸਪੀਟਲ ਗਿਆ।
ਹੂੰ
ਉੱਥੇ ਜਾ ਕੇ ਮੈਂ ਪਹਿਲਾਂ ਤਾਂ ਡਾਕਟਰ ਨੂੰ ਦੋ ਤਿੰਨ ਡਾਕਟਰਾਂ ਕੋਲ ਗਏ, ਜਿੱਥੇ ਜਾ ਕੇ ਮੈਂ ਨਾ ਕਰਤੀ, ਮੈਂ ਕਿਹਾ ਮੈਂ ਨਹੀਂ ਅਬੋਰਸ਼ਨ ਕਰਾਉਣਾ।
ਠੀਕ ਹੈ ਜੀ।
ਘਰੇ ਆ ਗਿਆ ਵਾਪਸ।
ਓਕੇ।
ਅਗਲੇ ਦਿਨ ਸਵੇਰ ਨੂੰ ਇਹਦੀ ਸਹੇਲੀ ਨੇ ਤੇ ਇਹਨੇ ਰਲ ਕੇ ਕੋਈ ਮੈਡੀਕਲ ਸਟੋਰ ਤੋਂ ਪਤਾ ਕੀਤਾ ਜਾਂ ਕਿਤੋਂ ਵੀ ਪਤਾ ਕੀਤਾ, ਫਿਰ ਉਹ ਉਸ ਡਾਕਟਰ ਕੋਲ ਇਹ ਗਏ, ਉੱਥੋਂ ਡਾਕਟਰ ਤੋਂ ਪ੍ਰਿਸਕ੍ਰਿਪਸ਼ਨ ਲਈ, ਜਿੱਦਣ ਦਵਾਈ ਲਈ ਇਹਨੇ ਆਪਣੇ ਕਾਰਡ ਤੋਂ ਪੈਸੇ ਪੇ ਕੀਤੇ ਕ੍ਰੈਡਿਟ ਕਾਰਡ ਦੇ ਉੱਤੋਂ।
ਜੋ ਬ
ਉਹ ਸਾਰੇ ਸਬੂਤ ਜੇ ਲੈਣੇ ਹੋਣ, ਇਕੱਠੇ ਕਰਨੇ ਹੋਣ ਤਾਂ ਬਹੁਤ ਸੌਖੇ ਆ, ਮਿਲ ਜਾਣੇ ਆ, ਕਿਤੇ ਮਿਟੇ ਨਹੀਂ ਹੋਏ। ਇਹਨੂੰ ਕੋਈ ਆਪਣੇ ਅਕਾਊਂਟ ਦੀ ਡਿਟੇਲ ਲਿਆ ਕੇ ਆਈ ਜਿਹੜੀ ਉਸ ਤਰੀਕਾ ਤਰੀਕਾ ਮੈਂ ਦੱਸ ਦੂੰਗਾ ਜੇ ਬੜੀ ਗੱਲ ਆ।
ਠੀਕ ਹੈ। ਹੂੰ, ਠੀਕ ਹੈ, ਠੀਕ ਹੈ ਜੀ।
ਤੇ
ਅਤੇ ਇੱਕ ਹੈਗਾ ਸੀਗਾ ਗੱਲਬਾਤ ਅੱਗੇ ਇਹਨਾਂ ਨੇ ਤੁਹਾਡੇ 'ਤੇ ਹੋਰ ਵੀ ਚੀਜ਼ਾਂ ਪਾਈਆਂ ਨੇ, ਮਤਲਬ ਕਾਫੀ ਕੁਛ, ਬਹੁਤ ਕੁਛ ਬਹੁਤ।
ਉਹ ਤਾਂ ਭਾਜੀ ਅਠਾਰਾਂ ਉੱਨੀ ਚਾਰਜ ਪਾਏ ਹੋਏ ਆ, ਝੂਠੇ ਹੀ ਪਾਏ ਹੋਏ ਆ। ਮੈਂ ਤਾਂ ਸਿਰਫ ਇੱਕ ਫੋਨ ਕਾਲ ਕੀਤੀ ਸੀਗੀ।
ਇੱਕ ਹੋਰ ਆ, ਤੁਸੀਂ ਕਹਿ ਰਹੇ ਹੋ ਵੀ ਉਹ ਕੁੜੀ ਤੁਹਾਨੂੰ ਫੋਨ ਕਰਦੀ ਸੀਗੀ ਇਹ, ਪਰ ਅਸਲ ਦੇ ਵਿੱਚ ਉਹ ਕਹਿੰਦੀ ਵੀ ਇਹ ਉਹ ਨਹੀਂ, ਤੁਸੀਂ ਫੋਨ ਕਰਦੇ ਸੀ ਉਹਨੂੰ।
ਮੈਂ ਸਾਰੀਆਂ ਚੈਟਾਂ ਲਿਆ ਕੇ, ਮੈਂ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਦੀਆਂ ਚੈਟਾਂ ਜਿੱਥੇ ਮੈਨੂੰ ਇਹਨੇ ਸਾਰਾ ਕੁਝ ਇਹਦੀ ਹੀ ਸਹੇਲੀ ਨੇ ਫੋਨ ਕਰਕੇ ਦੱਸਿਆ ਸੀ ਵੀ ਤੇਰੀ ਘਰ ਵਾਲੀ ਨੇ ਇੱਕ ਫੇਸਬੁੱਕ ਦੇ ਉੱਤੇ ਫੇਕ ਅਕਾਊਂਟ ਬਣਾਇਆ ਵਾ।
ਹੂੰ
ਉਹ ਸਾਰੀ ਚੈਟ ਮੇਰੇ ਕੋਲ ਦੋ ਹਜ਼ਾਰ ਅਠਾਰਾਂ ਵਾਲੀ ਵੀ ਪਈ ਆ, ਲੈ ਲਵੇ, ਮੈਂ ਨਾਲ ਲੈ ਕੇ ਆਇਆ ਸੀ ਜਦੋਂ ਇੰਡੀਆ ਤੋਂ ਲੈ ਕੇ ਆਇਆ ਸੀਗਾ।
ਓਕੇ। ਉੱਦਾਂ ਦਾ ਚਲ।
ਜਿਹੜੇ ਮੁੰਡੇ ਨਾਲ ਗੱਲ ਕੀਤੀ ਇਹਨੇ ਉਹ ਫੇਸਬੁੱਕ ਦੀ ਆਈਡੀ ਤੇ, ਉਹ ਇਹਨੂੰ ਆਪ ਨੂੰ ਵੀ ਪਤਾ ਵਾ ਕੌਣ ਆ ਮੁੰਡਾ।
ਓਕੇ
ਜੇ ਮੈਂ ਉਹਦਾ ਨਾਮ ਲੈਣਾ ਚਾਹਾਂ ਤਾਂ ਮੈਂ ਨਾਮ ਵੀ ਲੈ ਦੂੰ, ਪਰ ਮੈਨੂੰ ਕਿਸੇ ਦਾ ਨਾਮ ਲੈਣ ਦਾ ਕੋਈ ਸ਼ੌਂਕ ਨਹੀਂ ਹੈਗਾ।
ਓਕੇ। ਜਦੋਂ ਆਪਾਂ ਵੀਡੀਓ ਪਾਈ ਸੀ, ਉਹ ਕਹਿੰਦੇ ਵੀ ਇਹ ਆਪ ਬੰਦਾ ਆਪਦੇ ਯਾਰਾਂ ਦੋਸਤਾਂ 'ਤੇ ਖੁਦ ਕਮੈਂਟ ਕਰਵਾ ਰਿਹਾ ਅਤੇ ਮੇਰੀ ਆਇਡੈਂਟੀਟੀ ਰਿਵੀਲ ਕਰਵਾ ਰਿਹਾ, ਇੱਦਾਂ ਦਾ ਕੁਛ ਕੀਤਾ ਸੀ ਤੁਸੀਂ ਕਮੈਂਟ?
ਮੈਂ ਭਾਜੀ ਕੁਛ ਮੈਨੂੰ ਕੀ ਲੋੜ ਪਈ, ਜੇ ਮੈਂ ਜੇ ਮੈਂ ਰਿਵੀਲ ਹੀ ਕਰਾਉਣੀ ਹੁੰਦੀ ਤਾਂ ਮੈਂ ਖੁਦ ਆਪ ਵੀਡੀਓ ਪਾ ਦਿੰਦਾ, ਮੈਂ ਤੁਹਾਡੇ ਤੱਕ ਨਾ ਪਹੁੰਚ ਕਰਦਾ।
ਓਕੇ। ਇੱਥੇ ਮੈਂ ਅਨਮੋਲ ਕਵੱਤਰਾ ਜੀ ਦਾ ਨਾਮ ਜ਼ਰੂਰ ਲਊਂਗਾ, ਕਿਉਂਕਿ ਅਨਮੋਲ ਕਵੱਤਰਾ ਜੀ ਚਲੋ ਵਧੀਆ ਕੰਮ ਕਰ ਰਹੇ ਨੇ ਬਹੁਤ। ਤੁਸੀਂ ਉਹਦੇ ਟੀਮ ਦੇ ਮੈਂਬਰ ਰਹੇ ਹੋ?
ਹਾਂਜੀ ਭਾਜੀ, ਦੋ ਹਜ਼ਾਰ ਸੋਲਾਂ ਸਤਾਰਾਂ ਜਦੋਂ ਐਨ ਜੀ ਓ ਦਾ ਸਟਾਰਟ ਹੋਇਆ ਸੀਗਾ, ਉਸ ਟਾਈਮ ਦੇ ਉੱਤੇ ਮੈਂ ਐਨ ਜੀ ਓ 'ਚ ਉਹ ਅਨਮੋਲ ਵੀਰੇ ਨਾਲ ਕੰਮ ਵੀ ਕਰਾਇਆ ਉੱਥੇ ਵਲੰਟੀਅਰ ਤੌਰ ਦੇ ਉੱਤੇ, ਤੇ ਉਸ ਚੀਜ਼ ਤੋਂ ਵੀ ਇਹਨੂੰ ਬਹੁਤ ਪ੍ਰੋਬਲਮ ਹੁੰਦੀ ਸੀ ਵੀ ਤੂੰ ਲੁਧਿਆਣੇ ਕੀ ਕਰਨ ਜਾਂਦਾ, ਇਹ ਇਹ ਇੱਥੇ ਬੈਠੀਆਂ ਸਟੋਰੀਆਂ ਚੱਲੀ ਜਾਂਦੀਆਂ ਇਹਨਾਂ ਦੇ ਦਿਮਾਗ 'ਚ ਵੀ ਇਹ ਕੁੜੀਆਂ ਨੂੰ ਮਿਲਣ ਜਾਂਦਾ।
ਓਕੇ। ਹੂੰ ਹੂੰ ਠੀਕ ਆ,
ਠੀਕ ਆ, ਮੈਂ ਉਹ ਫੋਟੋਆਂ ਵੀ ਮੇਰੇ ਕੋਲ ਹੈਗੀਆਂ, ਜੇ ਕਹੋ ਤਾਂ ਮੈਂ ਤੁਹਾਨੂੰ ਸੈਂਡ ਕਰ ਦੂੰਗਾ।
ਮੈਨੂੰ ਭੇਜ ਦਿਓ, ਆਪਾਂ ਲਾ ਦਾਂਗੇ।
ਹਾਂ,
ਤੇ ਅਨਮੋਲ ਬਾਈ ਨੂੰ ਤੱਕ ਤੁਸੀਂ ਹੁਣ ਰੀਚ ਕੀਤੀ ਹੈ ਕਿ ਮੈਨੂੰ ਕੋਈ ਹੈਲਪ ਦੀ ਲੋੜ ਆ, ਤੇ ਕੀ ਆਨਸਰ ਉਹਨਾਂ ਦਾ?
ਅਨਮੋਲ ਵੀਰੇ ਦੇ ਨੇ ਨਹੀਂ ਕੋਈ ਹੈਲਪ ਕੀਤੀ, ਉਹਨਾਂ ਨੇ ਸਿਰਫ ਫੋਨ ਦੇ ਉੱਤੇ ਜ਼ਰੂਰ ਗੱਲ ਕੀਤੀ ਤੇ ਇੱਕ ਗੱਲ ਇੱਕ ਦਿਲਾਸਾ ਦਿੱਤਾ ਕਿ ਵੀਰੇ ਮੈਂ ਦੋ ਮੇਰੇ ਤੋਂ ਜ਼ਿਆਦਾ ਟਾਈਮ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਉਹ ਬਹੁਤ ਜ਼ਿਆਦਾ ਬਿਜ਼ੀ ਆ ਉੱਥੇ ਇੰਡੀਆ ਦਾ ਮਾਹੌਲ ਵੀ, ਬਾਕੀ ਮੈਨੂੰ ਲੱਗਦਾ ਆਉਣ ਵਾਲੀਆਂ ਇਲੈਕਸ਼ਨਾਂ 'ਚ ਵੀ ਸ਼ਾਇਦ ਉਹ ਸਾਹਮਣੇ ਆਊਗਾ।
ਹੂੰ ਬਿਜੀ ਆ, ਹਾਂਜੀ ਹਾਂਜੀ। ਚਲੋ ਉਹ ਤਾਂ ਅਗਲੇ ਦਾ ਬਾ- ਬਾਕੀ ਠੀਕ ਆ, ਵਧੀਆ ਕਰ ਰਹੇ ਨੇ, ਪਰ ਮੈਂ ਕਹਿਣਾ ਚਾਹੁੰਦਾ ਵੀ ਉਹਨਾਂ ਦੇ ਵਿਊਅਰਸ਼ਿਪ ਬਹੁਤ ਜ਼ਿਆਦਾ, ਤਾਂ ਤੁਸੀਂ ਜ਼ਰੂਰ ਅਨਮੋਲ ਬਾਈ ਤੱਕ ਜ਼ਰੂਰ ਵੀਡੀਓ ਪਹੁੰਚਾਇਓ। ਉਹਨਾਂ ਨੂੰ ਕਿਹੋ ਵੀ ਦੀਪਕ ਨਾਂ ਦਾ ਮੁੰਡਾ, ਉਹਦੀ ਜ਼ਰੂਰ ਜੇ ਤੁਸੀਂ ਕੁਝ ਕਰ ਸਕਦੇ ਹੋ ਜ਼ਰੂਰ ਹੈਲਪ ਕਰੋ।
ਮੰਥਨ ਵੀਰਾ ਵਾ, ਅਪਾਰ ਭਾਜੀ ਆ, ਸਚਿਨ ਭਾਜੀ ਆ, ਜਿਨ੍ਹਾਂ ਨੇ ਉੱਥੇ ਬੈਠੇ ਬੈਠੇ ਨਾਲ ਉਹਨਾਂ ਦੇ ਨਾਲ ਇੱਕ ਸਚਿਨ ਭਾਜੀ ਰਹਿੰਦੇ ਆ, ਜਿਨ੍ਹਾਂ ਨੇ ਬੈਠੇ ਬੈਠੇ ਉੱਥੇ ਕਹਿ ਦਿੱਤਾ ਕਿ ਇਹਨੇ ਵੀ ਕੋਈ ਬਾਹਰ ਰੱਖੀ ਹੋਣੀ ਆ।
ਹੂੰ ਓਕੇ, ਠੀਕ ਆ।
ਭਾਜੀ ਮੈਂ ਕਹਿਣਾ ਚਾਹੁੰਦਾ, ਜੇ ਮੈਂ ਕੋਈ ਬਾਹਰ ਰੱਖੀ ਹੁੰਦੀ ਤਾਂ ਨਾ ਮੈਂ ਹੱਥ ਜੋੜ ਕੇ ਕਹਿਣਾ ਤਾਂ ਮੈਂ ਉਹਦੇ ਕੋਲ ਹੀ ਚੱਲ ਜਾਣਾ ਸੀਗਾ, ਮੈਂ ਮਿੰਨਤਾਂ ਨਹੀਂ ਸੀ ਆਣ ਕੇ ਕਰਨੀ ਆ ਕਿ ਮੇਰਾ ਨਿਆਣਾ ਵਾ ਇੱਕ ਅੱਠ ਸਾਲ ਦਾ।
ਹਾਂਜੀ, ਚਲੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਹਾਡਾ ਬਹੁਤ ਕਸੂਰ ਹੋਣਾ, ਤੁਹਾਡੀ ਵਾਈਫ ਦਾ ਬਹੁਤ ਕਸੂਰ ਹੋਣਾ ਇਸ ਕਹਾਣੀ ਦੇ ਵਿੱਚ। ਇਹੀ ਹੋ ਸਕਦਾ ਕਿ ਕੁੜੀ ਨੂੰ ਬੇਨਤੀ ਹੈ ਕਿ ਉਹ ਆਪਦੇ ਕੇਸ ਵਾਪਸ ਲਵੇ ਆਪਦਾ। ਚਲੋ ਉਹਨਾਂ ਨੇ ਵਿਆਹ ਕਰ, ਹਾਂ ਝੂਠੇ ਜੋ ਝੂਠੇ ਨੇ ਸੱਚੇ ਰਹਿਣ ਦੋ, ਕੋਈ ਚੱਕਰ ਨਹੀਂ।
ਝੂਠੇ ਕੇਸ ਵਾਪਸ ਲਵੇ।
ਜਿਹੜਾ ਉਹਨਾਂ ਦਾ ਵਿਆਹ ਹੋਇਆ ਓਕੇ ਆ, ਇਹ ਡਿਸਟਰਬ ਨਹੀਂ ਕਰੂਗਾ ਕਿਸੇ ਨੂੰ, ਕਿਉਂਕਿ ਓਬਵੀਅਸਲੀ ਹੈ ਜੇ ਮੇਰੇ ਤੱਕ ਬਾਰ-ਬਾਰ ਆ ਰਿਹਾ ਤਾਂ ਓਬਵੀਅਸਲੀ ਮੈਨੂੰ ਐ ਵੀ ਮੇਰੇ ਲੋਕ ਦੇਖਦੇ ਨੇ। ਮੈਂ ਚਾਹੁੰਦਾ ਵੀ ਇਹਦੀ ਜਿਹੜੀ ਡੈਪੋਟੇਸ਼ਨ ਆ ਰੁਕ ਜੇ ਤੇ ਆਪਦੀ ਜ਼ਿੰਦਗੀ ਸਟਾਰਟ ਕਰ ਲੇ ਕਿਤੇ ਇਹ, ਨਾ ਲੋੜ ਆਪਾਂ ਨੂੰ ਆ ਗੱਲਾਂ ਕਰਨ ਦੀ, ਹਨਾ। ਜੋ ਕੇਸ ਨੇ ਵਾਪਸ ਲਏ ਜਾਣ। ਤੇ ਬਾਕੀ ਤੇ ਰਹੀ ਗੱਲ ਆ ਅਗਲੀ ਗੱਲ, ਹੁਣ ਦੀਪਕ ਬਾਈ ਇਹ ਕਹਿੰਦਾ ਵੀ ਜਿੰਨੇ ਕੁ ਮੁੰਡੇ ਹੈਗੇ ਨੇ ਇੱਥੇ ਉਹਨਾਂ ਲਈ ਕੋਈ ਹੈਲਪ ਤੁਸੀਂ ਕੀ ਕਰ ਰਹੇ ਹੋ ਹੁਣ?
ਮੈਂ ਭਾਜੀ ਇੱਕ ਈਮੇਲ ਆਈਡੀ ਦਊਂਗਾ ਤੁਹਾਨੂੰ, ਉੱਤੇ ਈਮੇਲ ਕਰ ਲੈਣ, ਆਪਣਾ ਮੋਬਾਈਲ ਨੰਬਰ ਉਹ ਸੈਂਡ ਕਰ ਦੇਣ।
ਹੂੰ
ਜਿਨ੍ਹਾਂ ਦੇ ਉੱਤੇ ਝੂਠੇ ਕੇਸ ਪਏ ਹੋਏ ਆ ਉਹਨਾਂ ਦੀ ਮੈਂ ਹੈਲਪ ਕਰੂੰਗਾ ਇਮੀਗ੍ਰੇਸ਼ਨ ਦੇ ਵਿੱਚ ਵੀ ਇਮੀਗ੍ਰੇਸ਼ਨ ਨਾਲ ਤੁਸੀਂ ਕਿੱਦਾਂ ਗੱਲ ਕਰਨੀ ਆ।
ਠੀਕ ਆ ਜੀ, ਤੁਹਾਨੂੰ ਨੌਲੇਜ ਆ ਗਈ ਇਹ ਚੀਜ਼ ਦੀ?
ਹਾਂ, ਮੈਂ ਉਹ ਪੂਰਾ ਸਿੱਖ ਚੁੱਕਾ ਦਾ ਪੇਚ। ਹੁਣ ਮੈਨੂੰ
ਕਿੰਨੇ ਸਾਲ ਹੋ ਗਏ ਆ ਕੰਮ ਕਰਦੇ ਨੂੰ ਤੁਸੀਂ ਹੁਣ ਕਿੱਥੇ ਦੇ ਫਿਰ ਇਮੀਗ੍ਰੇਸ਼ਨ ਇਕੱਲੀ ਕਰ?
ਮੈਨੂੰ ਢਾਈ ਸਾਲ ਹੋ ਗਏ ਭਾਜੀ, ਦੋ ਐਂਡ ਢਾਈ ਸਾਲ ਹੋ ਗਏ, ਦੋ ਤੋਂ ਉੱਪਰ ਹੋ ਗਏ।
ਓਕੇ, ਹੂੰ
ਤੇ ਵੈਸੇ ਮੈਨੂੰ ਕੈਨੇਡਾ ਆਏ ਘੱਟੋ ਘੱਟ ਸਾਢੇ ਛੇ ਸਾਲ ਹੋ ਗਏ।
ਠੀਕ ਆ ਜੀ, ਤੇ ਓਕੇ ਤੇ
ਮੈਂ ਦੋ ਹਜ਼ਾਰ ਅਠਾਰਾਂ ਜਾਂ ਉੱਨੀ ਦੇ ਵਿੱਚ ਨਵੰਬਰ ਮਹੀਨੇ ਉੱਨੀ ਤਰੀਕ ਨੂੰ ਇੱਥੇ ਕੈਨੇਡਾ ਆਇਆ ਸੀ, ਪਹਿਲਾ ਦਿਨ ਮੇਰਾ ਉਦੋਂ ਸੀਗਾ ਨਵੰਬਰ ਉੱਨੀ ਨੂੰ।
ਹਾਂਜੀ
ਉਸ ਤੋਂ ਬਾਅਦ ਵਿੱਚ ਮੈਂ ਹੁਣ ਇੱਥੇ ਉਹਦੇ ਨਾਲ ਆ ਕੇ ਰਿਹਾ, ਇੱਕ ਇੱਕ ਨੌਂ ਚਾਰ ਐਲਬੀਅਨ ਰੋਡ ਤੇ ਮੈਂ ਪਹਿਲਾਂ ਰਿਹਾ। ਉਸ ਤੋਂ ਬਾਅਦ ਸਾਡਾ ਜਿਹੜਾ ਐਡਰੈਸ ਸੀਗਾ ਚੁਹੱਤਰ ਲੈਨਮਾਊਂਟ ਰੋਡ ਸੀ, ਤੇ ਜਦੋਂ ਤੱਕ ਚੁਹੱਤਰ ਲੈਨਮਾਊਂਟ ਰੋਡ ਦੇ ਵਿੱਚ ਰਹੇ ਆ, ਸਾਡਾ ਉੱਥੇ ਦੀ ਸਾਰੀ ਉਹ ਸਟੋਰੀ ਆ।
ਹਾਂ ਜੀ, ਉਹ ਬਹੁਤ ਲੰਮੀ ਹੈ ਜੀ ਉਹ।
ਉਸ ਤੋਂ ਬਾਅਦ ਵਿੱਚ ਉਹ ਜਦੋਂ ਬਿਨਾਂ ਦੱਸੇ ਇੰਡੀਆ ਵਾਪਸ ਚਲੇਗੀ, ਇੰਡੀਆ ਵੀ ਜਦੋਂ ਗਈ ਉਹ ਮੈਨੂੰ ਦੱਸ ਕੇ ਨਹੀਂ ਗਈ।
ਓਕੇ,
ਮੈਂ ਆਪਣਾ ਘਰੇ ਸੁੱਤਾ ਪਿਆ, ਮੈਨੂੰ ਸਵੇਰੇ ਉੱਠ ਕੇ ਜਦੋਂ ਮੈਂ ਹਾਂ ਬੱਚਾ ਲੈਣ ਗਈ ਜਾਂ ਜਿੱਦਾਂ ਵੀ ਉਹ ਪੀਆਰ ਹੋ ਗਈ, ਮੈਨੂੰ ਤਾਂ ਕੁਝ ਵੀ ਉਹਦੇ ਬਾਰੇ ਪਤਾ ਹੀ ਨਹੀਂ ਸੀ, ਕਿਉਂਕਿ ਪੀਆਰ ਦੀ ਮੈਂ ਸਿਰਫ ਜਦੋਂ ਮੈਨੂੰ ਉਹ ਕਹਿ ਦਿੰਦੀ ਹੁੰਦੀ ਸੀਗੀ ਵੀ ਤੇਰਾ ਮੈਡੀਕਲ ਆ, ਆਹ ਕਰਾ ਲਾ, ਇਹ ਫਿੰਗਰਪ੍ਰਿੰਟ ਆ, ਆਹ ਕਰਾ ਲਾ, ਫਾਈਲ ਉਹਨੇ ਸਾਰਾ ਕੁਝ, ਫਾਈਲ ਦੀ ਰਿਪਰੈਜ਼ੈਂਟੇਸ਼ਨ ਵੀ ਉਹਨੇ ਕੀਤੀ, ਉਹਨੇ ਹੀ ਵਕੀਲ ਲੱਭਿਆ, ਉਹਨੇ ਹੀ ਸਾਰਾ ਕੁਝ ਕੀਤਾ।
ਬੱਚਾ ਲੈਣ ਗਈ ਸੀ ਨਾ, ਫਾਈਲ ਉਹਨਾਂ ਨੇ ਲਵਾਈ ਤੁਹਾਡੀ?
ਮੈਂ ਸਿਰਫ ਪੈਸੇ, ਜਿਹੜੀ ਉਹ ਕਹਿੰਦੀ ਆ ਵੀ ਪੈਸੇ ਲੈਂਦਾ ਰਿਹਾ ਜਾਂ ਚੀਜ਼ਾਂ ਲੈਂਦਾ ਰਿਹਾ, ਮੈਂ ਕਿਸੇ ਵੀ ਮੈਂ ਅੱਧਾ ਕਿਰਾਇਆ ਦਿੰਦਾ ਰਿਹਾ, ਆਪਣੀ ਰੋਟੀ ਆਪ ਪਕਾਉਂਦਾ ਰਿਹਾ, ਮੈਂ ਸਾਰੇ ਕੰਮ ਆਪ ਹੀ ਕੀਤੇ ਹੁਣ ਤੱਕ।
ਤੇ ਓਕੇ, ਤੇ ਉਹਨਾਂ ਦੀ ਗੱਲ ਕਰੀਏ ਆਪਾਂ ਜਿਹੜੇ ਮੁੰਡੇ ਆ ਜਿਨ੍ਹਾਂ ਤੇ ਕੇਸ ਪਏ ਨੇ, ਉਹ ਕਿਵੇਂ ਈਮੇਲ ਆਈਡੀ ਦਿਓਗੇ ਤੁਸੀਂ, ਉਹਨਾਂ ਦੀ ਹੈਲਪ ਕਰੋਗੇ, ਰਾਈਟ?
ਹਾਂ, ਈਮੇਲ ਆਈਡੀ ਦੇ ਉੱਤੇ ਮੈਨੂੰ ਆਪਣਾ ਮੋਬਾਈਲ ਨੰਬਰ ਭੇਜ ਦੇਣਾ ਉਹ, ਉਸ ਈਮੇਲ ਆਈਡੀ ਦੇ ਉੱਤੇ ਮੈਂ ਇੱਥੇ ਬੈਠਾ ਕਿਸੇ ਦਾ ਜ਼ਰੀਆ ਬਣ ਸਕਾਂ।
ਹੂੰ ਹੂੰ
ਅਨਮੋਲ ਵੀਰਾ ਇੰਡੀਆ 'ਚ ਬੈਠਾ ਵਾ, ਉਹ ਉੱਥੇ ਮਰੀਜ਼ਾਂ ਦੀ ਹੈਲਪ ਕਰਦਾ। ਇੱਥੇ ਮੇਰੇ ਵਰਗੇ ਮਰੀਜ਼ ਬਹੁਤ ਤੁਰੇ ਫਿਰਦੇ ਜਿਨ੍ਹਾਂ ਨਾਲ ਧੱਕਾ ਹੋਇਆ ਵਾ, ਕੁੜੀਆਂ ਵੀ ਆ ਮੁੰਡੇ ਵੀ ਆ, ਜਿਹੜੇ ਵਿਆਹ ਕਰਾ ਕੇ ਇੰਡੀਆ ਤੋਂ ਇੱਥੇ ਆਏ।
ਹੂੰ ਆਈ ਨੋ, ਬਹੁਤ ਨੇ, ਮੁੰਡੇ ਵੀ ਨੇ ਕੁੜੀਆਂ ਵੀ।
ਟਰੂਡੋ ਸਾਹਿਬ ਨੇ ਉਹਨਾਂ ਨੇ ਤਾਂ ਬੰਦ ਕਰਤਾ ਕਿ ਨਾ ਪਲੱਸ ਟੂ ਕਰਕੇ ਆਉਣ ਵਾਲਿਆਂ ਨੂੰ ਤਾਂ ਵਿਆਹ ਕਰਾ ਕੇ ਨਹੀਂ ਆ ਸਕਦੇ, ਪਰ ਗ੍ਰੈਜੂਏਸ਼ਨ ਕਰਕੇ ਕਿਹੜਾ ਅਕਲ ਆ ਜਾਂਦੀ ਆ।
ਹੂੰ ਹਾਂ ਹੂੰ
ਗ੍ਰੈਜੂਏਸ਼ਨ ਕਰਕੇ ਜਿਹੜੇ ਇੱਥੇ ਪਹੁੰਚਦੇ ਆ ਉਹਨਾਂ ਵੀ ਉਹ ਵੀ ਬੜੇ ਆ। ਮੈਨੂੰ ਫੋਨ ਆਏ, ਤੁਸੀਂ ਮੇਰੀ ਵੀਡੀਓ ਪਾਈ, ਚਲੋ ਪ੍ਰਾਈਵੇਟ ਕੀਤੀ, ਚਲੋ ਜਿਹੜੀ ਵੀ ਗੱਲ ਕਰਕੇ ਜੇ ਹੋ ਸਕੇ ਤਾਂ ਬੇਨਤੀ ਆ ਵੀ ਉਹ ਪ੍ਰਾਈਵੇਟ ਵੀਡੀਓ ਨੂੰ ਪਬਲਿਕ ਕਰ ਦਿਓ।
ਹੂੰ ਓਕੇ, ਠੀਕ ਆ ਜੀ, ਨੋ ਪ੍ਰੋਬਲਮ। ਸਟੋਰੀ ਕਲੀਅਰ ਆ ਸਾਰਿਆਂ ਨੂੰ। ਅਸਲ 'ਚ ਉਹਨਾਂ ਦੇ ਐਲੀਗੇਸ਼ਨ ਸੀਗੇ ਨੇ ਕਲੀਅਰ ਕਰਤੇ ਸਾਰੇ।
ਜਿਹੜੀਆਂ ਮੈਂ ਤੁਹਾਨੂੰ ਰਿਕਾਰਡਿੰਗਾਂ ਭੇਜਣ ਲੱਗਾ, ਉਹ ਰਿਕਾਰਡਿੰਗਾਂ ਦੇ ਜਵਾਬ ਦੇ ਦੇਵੇ, ਇੰਨਾ ਹੀ ਬਹੁਤ ਆ।
ਹੂੰ
ਬਾਕੀ ਜਿਹੜੀਆਂ ਮੇਰੇ ਲੱਗੇ ਹੋਏ, ਜੇ ਮੈਂ ਐਲੀਗੇਸ਼ਨ ਲਾਉਣ ਲੱਗਾ ਤਾਂ ਉਹ ਐਲੀਗੇਸ਼ਨ ਬਹੁਤ ਹੋ ਜਾਣੇ ਆ।
ਹੂੰ
ਮੇਰੀ ਮਾਂ ਦਾ ਸੋਨਾ ਸਾਰਾ ਲੈ ਕੇ ਆਈ ਸੀ ਇੱਥੇ ਜਦੋਂ ਕੈਨੇਡਾ ਪਹਿਲੇ ਦਿਨ ਆਈ ਸੀਗੀ।
ਹੂੰ
ਪੈਸੇ ਕਹਿੰਦੀ ਮੈਂ ਇਹ ਤੋਂ ਮੰਗਦਾ ਰਿਹਾ। ਇੰਡੀਆ ਜਿੱਦਣ ਇਹਦੇ ਨਾਲ ਵਿਆਹ ਕਰਾਇਆ ਸੀ, ਦੋ ਕੱਪੜਿਆਂ ਦੇ ਵਿੱਚ ਘਰੇ ਲੈ ਕੇ ਗਿਆ ਸੀ। ਅੱਜ ਤੱਕ ਕਦੀ ਕਿਸੇ ਚੀਜ਼ ਦੀ ਮੰਗ ਨਹੀਂ ਕੀਤੀ। ਤੇ ਜਿਹੜੀ ਚੀਜ਼ ਇਹ ਨਾਲ ਲੈ ਕੇ ਆਈ ਸੀ ਇੰਡੀਆ ਉਹਦੇ ਘਰੋਂ, ਜਦੋਂ ਇਹਦੇ ਕੋਲ ਚੇਨੀ ਸੀਗੀ ਇਹਦੇ ਗਲੇ 'ਚ ਪਾਈ, ਜਾਂ ਇਹਦੇ ਟੋਪਸ ਸੀਗੇ ਜਾਂ ਕੁਛ ਸੀ, ਇਹਨੇ ਬਹੁਤ ਵਾਰੀ ਕੋਸ਼ਿਸ਼ ਕੀਤੀ, ਕਿਹਾ ਕਿ ਨਾ ਵੇਚ ਦਈਏ। ਮੈਂ ਇਹਨੂੰ ਕਦੇ ਵੀ ਅਸੀਂ ਉਹ ਇਹਦੇ ਮਾਂ ਪਿਓ ਦਾ ਦਿੱਤੀ ਹੋਈ ਚੀਜ਼ ਵੇਚਣ ਤੱਕ ਦੀ ਵੀ ਨਹੀਂ ਕਿਹਾ ਇਹਨੂੰ।
ਉਹ ਸਟੋਰੀ ਬਹੁਤ ਲੰਮੀ ਹੋ ਜਾਣੀ ਆ, ਵੀਡੀਓ ਇਸ ਤੋਂ ਬਾਅਦ ਵੀਡੀਓ ਕੋਈ ਨਹੀਂ ਆਉਣੀ, ਭਾਗ ਐਂਡ ਹੋ ਚੁੱਕਿਆ। ਜੇ ਭਾਈ ਉਹ ਆਉਣਾ ਚਾਹੁੰਦੇ ਨੇ, ਆਪਦੀ ਗੱਲ ਰੱਖਣਾ ਚਾਹੁੰਦੇ ਤਾਂ ਜ਼ਰੂਰ ਰੱਖ ਸਕਦੇ ਆ, ਜੇ ਦੋਨਾਂ ਨੂੰ ਬਿਠਾਉਣਾ ਦੋਨੇ ਬਿਠਾ ਜਾਣਗੇ। ਮੈਂ ਅਜੇ ਤੱਕ ਵੀ
ਨਹੀਂ, ਮੈਂ ਭਾਜੀ ਹਲੇ ਬਹਿ ਨਹੀਂ ਸਕਦਾ ਹੈਗਾ, ਕਿਉਂਕਿ ਉਹ ਜਿਹੜੇ ਚਾਰਜ ਲੱਗੇ ਹੋਏ ਆ ਨਾ ਮੇਰੇ ਤੇ, ਵੀ ਮੈਂ ਮੈਂ ਉਹਦੇ ਨਾਲ ਗੱਲ ਹੀ ਨਹੀਂ ਕਰਨਾ, ਨਾ ਮੈਂ ਗੱਲ ਕਰਨੀ ਹੀ ਨਹੀਂ ਚਾਹੁੰਦਾ।
ਉਹਨਾਂ ਸਾਹਮਣੇ ਨਹੀਂ। ਅੱਛਾ, ਉਹ ਸਾਹਮਣੇ ਨਹੀਂ ਬਸ।
ਕੋਰਟ ਦੇ ਵਿੱਚ ਚੱਲਦਾ ਪਿਆ, ਕੋਰਟ ਦੇ ਵਿੱਚ ਜਿੱਤ ਲਵੇ।
ਹੂੰ
ਕੋਰਟ ਦੇ ਵਿੱਚ ਮੈਨੂੰ ਉਹਨੇ ਗਲਤ ਸਾਬਤ ਕਿੱਦਾਂ ਕਰਨਾ ਉਹਦੇ ਤੇ ਡਿਪੈਂਡ ਕਰਦਾ। ਪਰ ਮੈਂ ਕਹਿੰਦਾ ਕਿ ਮੈਨੂੰ ਉਹ ਨੌਬਤ ਹੀ ਨਾ ਆਵੇ ਤੇ ਜਿਹੜੇ ਝੂਠੇ ਐਲੀਗੇਸ਼ਨ ਲੱਗੇ ਹੋਏ ਆ, ਜੇ ਉਹ ਵਾਪਸ ਲੈ ਲਵੇ, ਜਾ ਕੇ ਕੋਰਟ ਦੇ ਵਿੱਚ ਲੈ ਲਵੇ, ਚਾਹੇ ਉਹ ਪੁਲਿਸ ਸਟੇਸ਼ਨ 'ਚ ਜਿੱਦਾਂ ਉਹ ਵਾਪਸ ਲੈ ਜਾਂਦੇ, ਕਿਉਂਕਿ ਮੈਂ ਲਾਏ ਨਹੀਂ ਕਦੀ ਕਿਸੇ ਦੇ ਉੱਤੇ ਝੂਠੇ ਐਲੀਗੇਸ਼ਨ।
ਓਕੇ ਹੂੰ ਹੂੰ
ਤੇ ਜੇ ਮੈਂ ਝੂਠੇ ਐਲੀਗੇਸ਼ਨ ਹੀ ਲਾਉਣੇ ਹੁੰਦੇ ਤਾਂ ਮੈਨੂੰ ਪਤਾ ਹੁੰਦਾ ਕਿ ਕਿੱਦਾਂ ਵਾਪਸ ਲੈ ਜਾਂਦੇ। ਉਹਨਾਂ ਨੂੰ ਜੇ ਲਾਉਣ ਦਾ ਪਤਾ ਤਾਂ ਉਹਨਾਂ ਨੂੰ ਵਾਪਸ ਲੈਣ ਦਾ ਵੀ ਪਤਾ ਹੋਊਗਾ।
ਠੀਕ ਆ ਜੀ,
ਦੋ ਹਜ਼ਾਰ ਉੱਨੀ 'ਚ ਵੀ ਝੂਠੇ ਲਾਏ ਸੀ, ਉਹਨਾਂ ਨੇ ਵਾਪਸ ਹੀ ਲਏ ਸੀ।
ਓਕੇ। ਮੈਨੂੰ ਕਹਿ ਰਹੇ ਨੇ, ਕਹਿੰਦੇ ਤੁਸੀਂ ਵਿਊ ਲਈ ਇਹ ਕਰ ਰਹੇ ਹੋ, ਮੈਨੂੰ ਕਿਹਾ ਸੀ ਉਹਨਾਂ ਨੇ ਕਿ ਤੁਸੀਂ ਵਿਊ ਲੈਣ ਲਈ ਹੀ ਕਰ ਰਹੇ ਹੋ ਜਾਂ ਕੁਛ, ਮੈਨੂੰ ਬਹੁਤ ਕਾਫੀ ਕੁਛ ਬੋਲੇ ਸੀ। It's okay, view ਲੈਣ ਲਈ ਨਹੀਂ ਇੱਦਾਂ। ਹੁਣ ਲੋਕ ਬਹੁਤ ਆਉਂਦੇ ਨੇ, ਜਦੋਂ ਕਿਤੇ ਕਮਿਊਨਿਟੀ ਸਾਥ ਨਹੀਂ ਦਿੰਦੀ, ਕੋਈ ਵਕੀਲ ਸਾਥ ਨਹੀਂ ਦਿੰਦਾ, ਤਾਂ ਓਬਵੀਅਸਲੀ ਹੈ ਇੱਕ ਕਮਿਊਨਿਟੀ ਵੀ ਹੁੰਦੀ ਹੈ ਸਿੰਪਲ। ਜਦੋਂ ਆਪਾਂ ਵਿਊ ਜਦੋਂ ਵੀਡੀਓ ਪਾਉਂਦੇ ਆ, ਲੋਕ ਦੇਖਦੇ ਉਹਦੇ 'ਚ ਹੈਲਪ ਕਰਨ ਲਈ ਬੈਠੇ ਹੁੰਦੇ ਨੇ। ਦੀਪਕ ਦੀ ਵੀ ਕੋਈ ਵੈਸੇ ਜੇ ਹੈਲਪ ਕਰਨਾ ਚਾਹੁੰਦਾ ਹੋਵੇ ਕੋਈ ਐਕਸਪਰਟ ਬੰਦਾ, ਲਾਇਰ ਹੋਵੇ, ਤਾਂ ਉਹ ਵੀ ਦੀਪਕ ਤੱਕ ਰੀਚ ਕਰ ਸਕਦਾ।
ਲਾਇਰ ਹੋਵੇ,
ਦੀਪਕ ਦੀ ਈਮੇਲ ਆਈਡੀ ਮੈਂ ਦੇ ਦਿੰਦਾ, ਤੁਸੀਂ ਉਹ ਇਹਦੀ ਵੀ ਹੈਲਪ ਕਰ ਸਕਦੇ ਹੋ ਜੇ ਕਰਨੀ ਚਾਹੁੰਦੇ ਹੋ, ਜਿਹਦੇ ਨਾਲ ਇਹ ਕੁਛ ਹੋਇਆ ਦੇ ਲਓ।
ਜੇ ਉਹ ਪੈਸੇ ਵੀ ਮੰਗਦੇ ਆ, ਮੈਂ ਪੈਸੇ ਦੇਣ ਨੂੰ ਵੀ ਤਿਆਰ ਆ, ਪਰ ਉਹਦਾ ਹੱਲ ਹੋਣਾ ਚਾਹੀਦਾ।
ਹਾਂ
ਹੁਣ ਮੈਨੂੰ ਐਚ ਐਨ ਸੀ ਦੇ ਬੇਸ ਦੇ ਉੱਤੇ ਮੈਂ ਫਾਈਲ ਲਾ ਰਿਹਾ ਵਾਂ, ਹਿਊਮੈਨਿਟੀ ਨੇਸ਼ਨ ਗਰਾਊਂਡ ਇਦਾਂ ਦਾ ਕਰਕੇ ਕੁਝ ਹੈਗੀ ਉਹ ਮੈਨੂੰ, ਜਿਹਦੇ ਬਾਰੇ ਮੈਨੂੰ ਪਤਾ ਲੱਗ ਚੁੱਕਾ।
ਹੂੰ
ਲਾਇਰ ਹੈ ਵੈਸੇ ਮਿਲਿਆ, ਬਟ ਉਹ ਹਲੇ ਟਾਵਾਂ ਟੋਲ ਕਰੀ ਜਾਂਦਾ, ਹਾਂ ਨਾ ਹਾਂ ਨਾ, ਕੋਈ ਜਵਾਬ ਨਹੀਂ ਦੇ ਰਿਹਾ। ਜੇਕਰ ਕੋਈ ਬਰੈਂਪਟਨ ਦੇ ਵਿੱਚ ਰਹਿੰਦਾ ਵਕੀਲ ਜਿਹੜਾ ਲੀਗਲ ਏਡ ਸਰਟੀਫਿਕੇਟ ਵੀ ਲੈਂਦਾ ਹੋਵੇ, ਪਲੱਸ ਮੈਂ ਪੈਸੇ ਵੀ ਦੇ ਦੂੰਗਾ, ਇੰਡੀਆ ਤੋਂ ਮੰਗਾ ਕੇ ਦੇਣੇ ਪੈਣ, ਮੈਂ ਕੰਮ ਕਰਕੇ ਦੇਵਾਂ।
ਹੂੰ
ਮੈਂ ਅੱਗੇ ਛੇ ਸਾਲ ਕੰਮ ਹੀ ਕੀਤਾ ਭਾਜੀ ਇੱਥੇ, ਇਕੱਲਾ ਜੂਆ ਹੀ ਨਹੀਂ ਖੇਡਿਆ।
ਠੀਕ ਆ।
ਜੂਆ ਖੇਲਣ ਨੂੰ ਵੀ ਪੈਸੇ ਕਮਾ ਕੇ ਕੀਤਾ ਕੰਮ। ਮੈਂ ਮੈਂ ਕੰਮ ਕਿਹੜੇ ਕਿਹੜੇ ਜਾਣਦਾ।
ਚਲ ਦੁਨੀਆ ਖੇਡਦੀ ਆ, ਠੀਕ ਆ, ਓਕੇ। ਮੈਂ ਉਹ ਤੁਹਾਡੀ ਪਰਸਨਲ ਚੀਜ਼ ਆ, ਮੈਂ ਉਹਦੇ ਲਈ ਕੁਛ ਨਹੀਂ ਕਹਿੰਦਾ, ਖੇਡੋ, ਦਸ ਵਾਰੀ ਖੇਡੋ।
ਹਾਂ,
ਸੋ ਵੀ ਹਾਂ ਹਾਂ
ਉਹ ਲੀਗਲ ਚੀਜ਼ ਆ ਕੈਨੇਡਾ ਦੇ ਵਿੱਚ, ਠੀਕ ਆ, ਮੈਂ ਮੰਨਦਾ ਜੂਆ ਮਾੜੀ ਚੀਜ਼ ਆ, ਪਰ ਉਹ ਲੀਗਲ ਸੀਗੀ ਕੈਨੇਡਾ ਦੇ ਵਿੱਚ। ਜਦੋਂ ਮੇਰਾ ਦਿਮਾਗ ਭਟਕਿਆ ਹੋਇਆ ਸੀਗਾ ਉਦੋਂ ਮੈਂ ਖੇਡਦਾ ਸੀ, ਹੁਣ ਮੈਂ ਉਹ ਵੀ ਛੱਡ ਦਿੱਤਾ।
ਹੂੰ
ਵੈਸੇ ਵੀ ਮੈਂ ਅੰਟਾਰੀਓ 'ਚ ਬੈਨ ਹੈ, ਮੈਂ ਖੇਡ ਹੀ ਨਹੀਂ ਸਕਦਾ ਹੁਣ ਕਿਤੇ ਜੂਆ।
ਠੀਕ ਆ ਜੀ। ਸੋ ਵੀਡੀਓ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਵੀਰੇ, ਤੇ ਵੀਡੀਓ ਤੁਸੀਂ ਸੁਣੀ ਲਈ ਆ, ਤੇ ਬਾਕੀ ਉਹਨਾਂ ਦੇ ਮੈਸੇਜ ਮੈਨੂੰ ਫੇਰ ਆਉਣਗੇ, ਸੋ ਮੈਸੇਜ ਕਰੋ ਨਾ ਕਰੋ, ਮੇਰਾ ਕੰਮ ਸੀਗਾ ਬਾਈ ਅਗਲੇ ਦੀ ਸਟੋਰੀ ਤੇ ਦੇਣੀ ਤੁਹਾਡੇ ਤੱਕ, ਲੋਕਾਂ ਤੱਕ। ਇਹਨਾਂ ਨੇ ਐਲੀਗੇਸ਼ਨ ਵੀ ਜਿਹੜੇ ਕੀਤੇ ਸੀ ਉਹਦਾ ਖੰਡਨ ਵੀ ਕਰਤਾ ਵੀ ਮੈਂ ਇਦਾਂ ਦਾ ਕੁਝ ਨਹੀਂ ਕੀਤਾ, ਜਿਹੜੇ ਚਾਰਜਸ ਨੇ ਝੂਠੇ ਹਟਵਾਏ ਜਾਣ। ਠੀਕ ਆ ਵੀਰੇ, ਓਕੇ ਜੀ।
thank you ਵੀਰੇ।